ਭਾਜੀ, ਫਿਰ ਮੈਨੂੰ ਇੱਕ ਚੀਜ਼ ਦੱਸੋ ਜੀ, ਪਿੱਛੋਂ ਤੁਹਾਡੇ ਚਾਕੂ ਮਾਰਤਾ ਭਾਜੀ, ਅੱਧੀ ਸਾਡੇ ਡਰਾਈਵਰ ਨੂੰ ਮਾਰਤਾ, ਨਹਿਰ 'ਚ ਸੁੱਟ ਦਿੱਤਾ। ਠੀਕ ਹੈ ਭਾਜੀ, ਬੇਨਤੀ ਹੈ ਜੀ ਸਰ, ਗੱਡੀ ਆਜੋ ਸਰ ਨੀਚੇ, ਗੱਡੀ ਨਹੀਂ ਜਾਏਗੀ ਅੱਗੇ ਜੀ।
ਸਵਾਰੀਆਂ ਵੀ ਤਾਂ
ਸਰ ਨਹੀਂ ਜੀ ਨਹੀਂ, ਸਵਾਰੀ ਨਹੀਂ ਮਾਰਿਆ ਸਾਡਾ ਬੰਦਾ।
ਪਰ ਐ ਥੋੜੀ ਨਾ ਤੁਹਾਡਾ ਕੰਮ ਥੋੜੀ ਨਾ ਤੁਸੀਂ ਬੰਦ ਕਰ ਦੋਗੇ।
ਭਾਜੀ ਨਾ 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 ਭਾਜੀ, ਨਾ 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 ਨਾ।
ਹੁਣ ਸਵਾਰੀ ਉਹਨਾਂ ਨੇ ਬਿਠਾਈ ਹੈ, ਸਵਾਰੀ ਕੀ ਕਰੇਗੀ?
ਸਵਾਰੀ ਭਾਜੀ, ਸਵਾਰੀ ਨੇ ਸਾਡਾ ਬੰਦਾ ਮਾਰਤਾ। ਦੱਸੋ ਜੀ, ਸਵਾਰੀ ਲਈ ਆਪਾਂ ਗੱਡੀ ਚਲਾ ਰਹੇ ਹਾਂ। ਸਾਰੀਆਂ ਗੱਡੀਆਂ ਬੰਦ ਹੋਣਗੀਆਂ ਜੀ, ਕੋਈ ਵੀ ਸਵਾਰੀ ਲੈ ਕੇ ਨਹੀਂ ਜਾਊਗਾ ਜੀ, ਕੋਈ ਇੱਥੇ ਆਪਾਂ ਕਿਹਨੂੰ ਗੱਡੀ ਲੈ ਕੇ ਨਹੀਂ ਜਾਣ ਦੇਣੀ ਜੀ ਅੱਜ। ਲਾ ਲਓ ਲਾ ਲਓ ਜੀ, ਕੋਈ ਇੱਥੇ ਆਪਾਂ ਕਿਹਨੂੰ ਗੱਡੀ ਲੈ ਕੇ ਨਹੀਂ ਜਾਣ ਦੇਣੀ। ਇੱਥੋਂ ਦੋ ਬੰਦੇ ਬੈਠੇ ਨੇ, ਸੋਹਣੇ ਕੱਪੜੇ ਪਾਏ ਹੋਏ ਸੀ ਜੀ। ਮੁੱਲਾਪੁਰ ਦੇ ਕੋਲ ਜਾ ਕੇ ਇੱਕ ਨਿਹੰਗ ਜੀ ਬਹਿ ਗਏ ਨੇ। ਜਿੱਦੋਂ ਸੁਧਾਰ ਦੀ ਨਹਿਰ ਆਉਂਦੀ ਹੈ ਜੀ, ਉਹਦਾ ਤੇਜ਼ ਹਥਿਆਰਾਂ ਨਾਲ ਭਾਜੀ ਉਹਦੇ ਵਾਰ ਕੀਤਾ ਜਾਂਦਾ ਹੈ। ਉਹਦੀ ਗਰਦਨ ਤੇ, ਉਹਦੇ ਸਿਰ ਤੇ ਸੱਟਾਂ ਮਾਰੀਆਂ ਜਾਂਦੀਆਂ, ਫਿਰ ਉਹਨੂੰ ਚੱਕ ਕੇ ਕੰਡਕਟਰ ਸੀਟ ਵੱਲ ਸਿੱਟਿਆ ਜਾਂਦਾ ਤੇ ਭਾਜੀ ਉਹਨੂੰ ਨਾ ਐਂਡ ਤੇ ਭਾਜੀ ਜਾਨੋਂ ਮਾਰ ਮਾਰ ਕੇ, ਜਦ ਤੱਕ ਮਰਿਆ ਨਹੀਂ ਭਾਜੀ, ਉਹਨੂੰ ਮਾਰੀ ਗਏ ਮਾਰੀ ਗਏ ਤੇ ਭਾਜੀ ਉਹਨੂੰ ਨਾ ਮਤਲਬ ਨਹਿਰ 'ਚ ਸੁੱਟ ਦਿੱਤਾ। ਅੱਜ ਯੂਪੀ ਸਹੀ ਹੋ ਗਿਆ, ਅੱਜ ਪੰਜਾਬ ਭਾਜੀ ਯੂਪੀ ਬਣ ਗਿਆ। ਭਾਜੀ ਅਸੀਂ ਸਰਕਾਰਾਂ ਨੂੰ ਟੈਕਸ ਦੇ ਰਹੇ ਹਾਂ, 100 ਰੁਪਏ ਦੀ ਰਾਈਡ ਹੁੰਦੀ ਤੇ ਗਲਾ ਵੱਢਿਆ ਮਿਲਿਆ ਸਾਡਾ ਬੰਦੇ ਦਾ।
4:45 ਵਜੇ ਗੱਡੀ ਸਾਨੂੰ ਟੱਕਰੀ। ਉਹਨਾਂ ਨੇ 3 ਵਜੇ ਮੁੰਡੇ ਦਾ ਸਿਮ ਬੰਦ ਕਰਤਾ ਸੀਗਾ। 3 ਵਜੇ ਤੋਂ ਬਾਅਦ ਉਹਨਾਂ ਨੇ ਕੰਮ ਕਰਕੇ ਉਹ ਬੰਦਿਆਂ ਨੂੰ ਲਾਹ ਕੇ ਵਾਪਸ ਮੁੱਲਾਪੁਰ ਤੋਂ ਉਰੇ ਆ ਗਿਆ ਮੋਹੀ ਪਿੰਡ। ਪਰ ਪੁਲਿਸ ਕਿੱਥੇ ਸੀਗੀ? ਸਾਡਾ ਨੰਬਰ ਪਲੇਟ ਬਾਈ ਮਾੜਾ ਜਿਹਾ ਇੱਕ ਡਿਜਿਟ ਖਤਮ ਹੋ ਜੇ ਨਾ, ਨਾਲ ਹੀ ਚਲਾਨ ਹੋ ਜਾਂਦਾ ਆਨਲਾਈਨ।
ਅੱਜ ਡਰਾਈਵਰ ਨਾਲ ਹੋਇਆ, ਜਿਹੜੇ ਜਿਨ੍ਹਾਂ ਦੀ ਆਪਣੀ ਗੱਡੀ ਵੇ ਉਹਨਾਂ ਨਾਲ ਵੀ ਹਾਦਸਾ ਹੋ ਸਕਦਾ। ਇਹ ਨਹੀਂ ਕਿ ਸਿਰਫ ਨਿਹੰਗ ਹੀ ਨੇ, ਜਿਹੜੇ ਭਈਏ ਵੀ ਨੇ ਅੱਜ ਕੱਲ੍ਹ ਉਹ ਵੀ ਕਰ ਰਹੇ ਨੇ, ਆਮ ਬੰਦਾ ਵੀ ਕਰ ਰਿਹਾ। ਇਸ ਚੀਜ਼ ਨੂੰ ਰੋਕਥਾਮ ਜ਼ਰੂਰ ਕਰਨੀ ਚਾਹੀਦੀ, ਸਾਡਾ ਪੰਜਾਬ ਇਸ ਟਾਈਮ ਬਚੇ।
ਤਾਂ ਹੁਣ ਜਿਵੇਂ ਗੁਰਮੀਤ ਬਿੱਟੂ ਦਾ ਕਤਲ ਹੁੰਦਾ, ਟੈਕਸੀ ਡਰਾਈਵਰ ਸੀ, ਉਸ ਤੋਂ ਬਾਅਦ ਟੈਕਸੀ ਯੂਨੀਅਨ ਨੇ ਇੱਕ ਐਲਾਨ ਕਰ ਦਿੱਤਾ ਵੀ ਅੱਜ ਲੁਧਿਆਣੇ ਦੇ ਵਿੱਚ ਜਿਹੜੀਆਂ ਉਹ ਟੈਕਸੀਜ਼ ਨਹੀਂ ਚੱਲਣਗੀਆਂ ਅਤੇ ਜੇ ਕੋਈ ਟੈਕਸੀ ਚਲਾ ਰਿਹਾ ਤਾਂ ਉਸ ਨੂੰ ਰੋਕਿਆ ਜਾ ਰਿਹਾ। ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਇਹ ਮਰਡਰ ਜਿਹੜਾ ਹੈ ਇਹ ਕੱਲ ਸਵੇਰੇ ਸਮੇਂ ਹੁੰਦਾ ਤੇ ਹੁਣ ਲਗਾਤਾਰ ਜਿਹੜੀਆਂ ਨੇ ਇੱਥੇ ਉਹ ਟੈਕਸੀਜ਼ ਜਿਹੜੀਆਂ ਨੇ ਜੇ ਕੋਈ ਚਲਾ ਰਿਹਾ ਤਾਂ ਉਹਨੂੰ ਰੋਕਿਆ ਜਾ ਰਿਹਾ। ਇੱਕ ਵਾਰੀ ਮੈਂ ਕੈਮਰਾ ਪਰਸਨ ਨੂੰ ਕਹਾਂਗਾ ਉਹ ਤਸਵੀਰ ਜਿਹੜੀ ਆ ਉਹ ਦਿਖਾ ਦਿੱਤੀ ਜਾਵੇ ਤੇ ਹੁਣ ਜ਼ਰੂਰ ਅਸੀਂ ਟੈਕਸੀ ਚਾਲਕਾਂ ਨਾਲ ਵੀ ਗੱਲਬਾਤ ਕਰਾਂਗੇ ਵੀ ਅਸਲ ਦੇ ਵਿੱਚ ਇਹ ਕਿਉਂ ਕੀਤਾ ਜਾ ਰਿਹਾ, ਕਿਸ ਕਰਕੇ ਕੀਤਾ ਜਾ ਰਿਹਾ। ਬਾਈ ਜੀ, ਟੈਕਸੀਆਂ ਕਿਉਂ ਰੋਕ ਰਹੇ ਹੋ ਤੁਸੀਂ?
ਭਾਜੀ ਆਪਣੇ ਕੱਲ ਜੀ ਇੱਕ ਸਵੇਰੇ 2:30 ਵਜੇ ਬੰਦੇ ਦੀ ਨੇ ਰਾਈਡ ਬੁੱਕ ਕੀਤੀ ਸੀ, ਆਪਣੇ ਰਾਈਡ ਬੁੱਕ ਕੀਤੀ ਸੀ ਜੀ, ਐਮਬੀਡੀ ਗ੍ਰੈਂਡ ਵਾਕ ਦੇ ਕੋਲੋਂ ਰਾਈਡ ਬੁੱਕ ਕੀਤੀ ਸੀ ਰਾਏਕੋਟ ਲਈ। ਤੇ ਇੱਥੋਂ ਦੋ ਬੰਦੇ ਬੈਠੇ ਨੇ, ਸੋਹਣੇ ਕੱਪੜੇ ਪਾਏ ਹੋਏ ਸੀ ਜੀ। ਮੁੱਲਾਪੁਰ ਦੇ ਕੋਲ ਜਾ ਕੇ ਇੱਕ ਨਿਹੰਗ ਜੀ ਬਹਿ ਗਏ ਨੇ।
ਜਿੱਦੇ ਉਹ ਸੁਧਾਰ ਦੀ ਨਹਿਰ ਆਉਂਦੀ ਹੈ ਜੀ, ਉਹਦਾ ਤੇਜ਼ ਹਥਿਆਰਾਂ ਨਾਲ ਭਾਜੀ ਉਹਦੇ ਵਾਰ ਕੀਤਾ ਜਾਂਦਾ ਹੈ। ਉਹਦੀ ਗਰਦਨ ਤੇ, ਉਹਦੇ ਸਿਰ ਤੇ ਸੱਟਾਂ ਮਾਰੀਆਂ ਜਾਂਦੀਆਂ, ਫਿਰ ਉਹਨੂੰ ਚੱਕ ਕੇ ਕੰਡਕਟਰ ਸੀਟ ਵੱਲ ਸਿੱਟਿਆ ਜਾਂਦਾ ਤੇ ਭਾਜੀ ਉਹਨੂੰ ਨਾ ਐਂਡ ਤੇ ਭਾਜੀ ਜਾਨੋਂ ਮਾਰ ਮਾਰ ਕੇ, ਜਦ ਤੱਕ ਮਰਿਆ ਨਹੀਂ ਭਾਜੀ, ਉਹਨੂੰ ਮਾਰੀ ਗਏ, ਮਾਰੀ ਗਏ ਤੇ ਭਾਜੀ ਉਹਨੂੰ ਨਾ ਮਤਲਬ ਨਹਿਰ 'ਚ ਸੁੱਟ ਦਿੱਤਾ। ਉਹਦੇ ਰੋਸ਼ ਦੇ ਪ੍ਰਦਰਸ਼ਨ ਦੇ ਵਿੱਚ ਭਾਜੀ ਉਹਨੂੰ ਸ਼ਰਧਾਂਜਲੀ ਦੇਣ ਲਈ ਅੱਜ ਸਾਰੀਆਂ ਗੱਡੀਆਂ ਰੋਕੀਆਂ ਜਾ ਰਹੀਆਂ ਭਾਜੀ।
ਅੱਜ ਤੁਸੀਂ ਲੁਧਿਆਣੇ ਸਾਰੀਆਂ ਗੱਡੀਆਂ ਬੰਦ ਕਰ ਦਿੱਤੀਆਂ?
ਸਾਰੀਆਂ ਗੱਡੀਆਂ ਬੰਦ ਹੋਣਗੀਆਂ ਜੀ, ਕੋਈ ਵੀ ਸਵਾਰੀ ਲੈ ਕੇ ਨਹੀਂ ਜਾਊਗਾ ਜੀ ਕੋਈ ਇੱਥੇ। ਆਪਾਂ ਕਿਹਨੂੰ ਗੱਡੀ ਲੈ ਕੇ ਨਹੀਂ ਜਾਣ ਦੇਣੀ ਜੀ ਅੱਜ। ਲਾ ਲਓ, ਲਾ ਲਓ ਜੀ ਇਸ ਸਾਈਡ ਤੇ।
ਵੀਰੇ, ਤੁਹਾਨੂੰ ਪਤਾ ਨਹੀਂ ਕੀ ਹੋਇਆ ਵੇ?
ਵੀਰੇ, ਅੱਜ ਕੰਮ ਨਹੀਂ ਕਰਨਾ ਵੀਰੇ।
ਐਪ ਚੱਲ ਰਹੀ ਆ?
ਐਪ ਬੰਦ ਕਰ ਦਿਓ ਵੀਰੇ ਅੱਜ ਦੇ ਦਿਨ ਪਲੀਜ਼।
ਐਪਾਂ ਬੰਦ ਕਰੋ, ਅੱਜ ਕੋਈ ਗੱਡੀ ਨਹੀਂ ਵੀਰੇ, ਐਪ ਤੇ ਕੋਈ ਸਵਾਰੀ ਨਹੀਂ ਚੱਕੂਗਾ।
ਵੀਰੇ, ਕੱਲ ਆਪਣੇ ਭਰਾ ਦਾ ਕਤਲ ਹੋ ਗਿਆ, ਉਹਦੀ ਲਾਸ਼ ਨਹੀਂ ਮਿਲੀ ਹਜੇ ਤੱਕ।
ਅੱਛਾ, ਇੱਧਰ ਗ੍ਰੈਂਡ ਵਾਕ ਦੇ ਬਾਹਰ?
ਇੱਥੇ ਆ, ਇੱਥੇ ਗ੍ਰੈਂਡ
ਮੈਨੂੰ ਮੁੰਡੇ ਨੇ ਦੱਸਿਆ ਜੀ।
ਦੱਸਿਆ ਨਾ ਵੀਰੇ, ਉਹਦੇ ਕਰਕੇ ਆ ਬੰਦ ਕਰਨਾ ਪੈਣਾ ਵੀਰੇ।
ਫਿਰ ਵੀ ਚਲਾ ਰਹੇ ਆ ਆਪਾਂ, ਦੇਖੋ।
ਮੈਨੂੰ ਨਹੀਂ ਪਤਾ, ਮੈਨੂੰ ਇਹ ਨਹੀਂ ਪਤਾ ਨਾ ਵੀਰੇ।
ਉਹਨਾਂ ਨੂੰ ਇਹ ਨਹੀਂ ਪਤਾ ਹੋਏਗਾ ਵੀ ਬੰਦ ਕਰਤੀਆਂ।
ਰਿਕੁਐਸਟ ਆ ਵੀਰੇ।
ਪਲੀਜ਼ ਰਿਕੁਐਸਟ ਆ, ਬੰਦ ਕਰ ਦਿਓ ਵੀਰੇ, ਐਪ ਬੰਦ।
ਸਾਡੇ ਕਨੀ ਰਿਕੁਐਸਟ ਆ, ਬੰਦ ਕਰ ਦਿਓ। ਹਾਂ, ਮੇਰਾ ਭਰਾ, ਸਾਈਡ ਤੇ ਲਾ ਲਓ।
ਅੱਛਾ, ਤੇ ਹੁਣ ਵੈਸੇ ਪ੍ਰਸ਼ਾਸਨ ਨੇ ਤਾਂ ਹਰਕਤ ਦੇ ਵਿੱਚ ਆਇਆ, ਪ੍ਰਸ਼ਾਸਨ ਨੇ ਤਾਂ ਬੰਦੇ ਫੜ ਲਏ ਹੋਏ ਨੇ।
ਹਾਂਜੀ ਵੀਰੇ, ਉਹਨਾਂ ਨੇ ਤਾਂ ਹਰਕਤ ਆ ਕੇ ਉਹਨਾਂ ਦੇ ਬੰਦੇ ਫੜ ਲਏ, ਪਰ ਸਾਡੇ ਕੰਨੀ ਹੋਣਾ ਜੀ, ਜੇ ਇੱਕ ਦਿਨ ਆਪਾਂ ਗੱਡੀ ਨਹੀਂ ਚਲਾਵਾਂਗੇ ਆਪਾਂ ਨੂੰ ਕੀ ਫਰਕ ਪੈਣਾ? ਆਪਣੀ ਤਾਂ ਇੱਕ ਦਿਨ ਦੀ ਕਮਾਈ ਬੰਦ ਹੋ ਜੂਗੀ। ਨਹੀਂ, ਉਹਨਾਂ ਦੀ ਤਾਂ ਵਿਚਾਰਿਆਂ ਦੀ ਕਮਾਈ ਦਾ ਸਾਧਨ ਹੀ ਬੰਦ ਹੋ ਗਿਆ। ਕੰਮ ਕਮਾਉਣ ਵਾਲਾ ਬੰਦਾ ਹੀ ਚਲਿਆ ਗਿਆ ਨਾ ਜੀ, ਉਹਨਾਂ ਦਾ ਘਰ ਦਾ ਮੈਂਬਰ ਹੀ ਚਲਿਆ ਗਿਆ। ਉਹਨਾਂ ਦੇ ਪਰਿਵਾਰ ਨੂੰ ਪੁੱਛੋ। ਨਹੀਂ, ਆਪਾਂ ਇੱਕ ਦਿਨ ਨਹੀਂ ਕਮਾਵਾਂਗੇ ਤਾਂ ਆਪਣਾ ਕੀ ਫਰਕ ਪੈਣ ਲੱਗਿਆ ਆਪਣਾ? ਹੁਣ ਅਸੀਂ ਕੱਲ ਦੇ ਤੁਰੇ ਫਿਰਦੇ ਹਾਂ ਜੀ ਆਪਣੇ ਭਰਾ ਦੀ ਖਾਤਰ। ਸਾਡਾ ਅਸੀਂ ਵੀ ਘਰ ਸਾਡੇ ਵੀ ਤਾਂ ਹੈਗੇ ਆ।
ਲਾ ਦਿਓ ਸਵਾਰੀ।
ਭਾਈ, ਸਵਾਰੀ ਇੱਥੇ ਲਾ ਦਿਓ।
ਤੁਹਾਨੂੰ ਪਤਾ ਨਾ ਆਪਣਾ ਡਰਾਈਵਰ ਬੰਦਾ ਮਾਰਿਆ ਗਿਆ, ਸਾਰਿਆਂ ਨੂੰ ਪਤਾ ਵੀਰੇ।
ਤੁਹਾਨੂੰ ਪਤਾ ਭਾਜੀ? ਭਾਜੀ, ਕੱਲ ਸਾਡੇ ਡਰਾਈਵਰ ਦਾ ਭਾਜੀ ਪਿੱਛੋਂ ਬਹਿ ਕੇ ਭਾਜੀ ਗਲਾ ਵੱਢ ਦਿੱਤਾ। ਤੁਸੀਂ ਬੈਠੇ ਹੋ, ਗੱਡੀ ਚਲਾ ਰਹੇ ਹੋ, ਤੁਹਾਨੂੰ ਕੀ ਪਤਾ ਪਿੱਛੇ ਭਾਜੀ ਉਹਨਾਂ ਕੋਲ ਚਾਕੂ ਤੇਜ਼ ਹਥਿਆਰ ਹੋ ਸਕਦੇ।
ਰਾਤ ਨੂੰ ਹੋਈ ਹੈ ਮੇਰੇ।
ਠੀਕ ਹੈ ਜੀ, ਹੋਈ ਹੈ ਨਾ ਜੀ। ਭਾਜੀ, ਫਿਰ ਮੈਨੂੰ ਇੱਕ ਚੀਜ਼ ਦੱਸੋ ਜੀ, ਪਿੱਛੋਂ ਤੁਹਾਡੇ ਚਾਕੂ ਮਾਰਤਾ ਭਾਜੀ, ਅੱਧੀ ਸਾਡੇ ਡਰਾਈਵਰ ਨੂੰ ਮਾਰਤਾ, ਨਹਿਰ 'ਚ ਸੁੱਟ ਦਿੱਤਾ। ਠੀਕ ਹੈ ਭਾਜੀ, ਬੇਨਤੀ ਹੈ ਜੀ ਸਰ, ਗੱਡੀ ਆਜੋ ਸਰ ਨੀਚੇ, ਗੱਡੀ ਨਹੀਂ ਜਾਏਗੀ ਅੱਗੇ ਜੀ।
ਸਵਾਰੀਆਂ ਵੀ ਤਾਂ
ਸਰ, ਨਹੀਂ ਜੀ ਨਹੀਂ, ਸਵਾਰੀ ਨਹੀਂ ਮਾਰਿਆ ਸਾਡਾ ਬੰਦਾ।
ਪਰ ਇਹ ਥੋੜੀ ਨਾ ਤੁਹਾਡਾ ਕੰਮ ਥੋੜੀ ਨਾ ਤੁਸੀਂ ਬੰਦ ਕਰ ਦੋਗੇ। ਹੁਣ ਸਵਾਰੀ ਉਹਨਾਂ ਨੇ ਬਿਠਾਈ ਹੈ, ਸਵਾਰੀ ਕੀ ਕਰੇਗੀ?
ਸਵਾਰੀ ਭਾਜੀ, ਸਵਾਰੀ ਨੇ ਸਾਡਾ ਬੰਦਾ ਮਾਰਤਾ। ਦੱਸੋ ਜੀ, ਸਵਾਰੀ ਲਈ ਆਪਾਂ ਗੱਡੀ ਚਲਾ ਰਹੇ ਹਾਂ, ਦਿਨ ਰਾਤ ਮਿਹਨਤਾਂ ਕਰਦੇ, ਰਾਤ ਨੂੰ ਬੰਦਾ ਦੇਖੋ 2:30 ਵਜੇ ਜਾ ਕੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਪਰ ਉਹਨੂੰ ਕੀ ਪਤਾ ਭਾਜੀ ਮੇਰੀ ਮੌਤ ਖੜੀ ਅੱਗੇ।
ਹਰ ਬੰਦਾ ਗਲਤ ਥੋੜੀ ਨਾ।
ਸਰ, ਉਹ ਭਾਜੀ ਕਿਸੇ
ਉਹ ਗੱਡੀ ਦੇ ਵਿੱਚ ਔਰਤਾਂ ਵੀ ਬੈਠੀਆਂ ਨੇ।
ਸਵਾਰੀ ਲਈ ਇੱਕ ਦਿਨ ਲਈ ਆਟੋ ਰਿਕਸ਼ੇ ਸਭ ਕੁਝ ਅਵੇਲੇਬਲ ਹੈਗਾ।
ਹੈਗੇ ਨੇ ਜੀ, ਕੋਈ ਸਹੂਲਤ ਨਹੀਂ।
ਜਿਨ੍ਹਾਂ ਨੇ ਕੈਬ ਕੀਤੀ ਹੈ।
ਮੈਂ ਤੁਹਾਨੂੰ ਦੱਸਦਾ, ਜਿਹੜੀ ਉਹ ਗੱਲ ਮੇਰੇ ਨਾਲ ਸੱਤ ਫੇਜ਼ ਵੀ ਇਹ ਚੀਜ਼ ਹੋਈ ਆ। ਜਦੋਂ ਅਸੀਂ ਬੰਦਾ ਉੱਥੇ ਮੇਰੇ ਓਲਾ ਦੇ ਉੱਪਰ ਰੈਂਟਲ ਬੁਕਿੰਗ ਪਈ ਮੈਨੂੰ, ਇਹ ਹੈਗੀ ਆ ਘੱਟੋ ਘੱਟ ਹਫ਼ਤਾ ਪਹਿਲਾਂ ਦੀ ਗੱਲ ਹੈ, ਔਰ ਓਲਾ ਰੈਂਟਲ ਬੁਕਿੰਗ ਪਈ ਹੈ ਮੈਨੂੰ ਤੇ ਉਹ ਬੰਦਾ ਕਹਿੰਦਾ ਸਾਨੂੰ ਏਟੀਐਮ 'ਚ ਰੋਕ ਲੈ। ਲੇਡੀ ਉਹਦੇ ਨਾਲ, ਬੰਦਾ ਨਾਲ ਸੀਗੇ, ਦੋਨੇ ਮੀਆਂ ਬੀਬੀ ਸੀਗੇ। ਤੇ ਜਦੋਂ ਮੈਂ ਉੱਥੇ ਏਟੀਐਮ ਤੇ ਰੋਕਿਆ ਗੱਡੀ, ਉਹ ਜਦੋਂ ਉਤਰੇ, ਉਹਨਾਂ ਦਾ ਕੈਰੀ ਬੈਗ ਨਾ ਉਹ 'ਚ ਵੱਜਾ ਦਰਵਾਜ਼ੇ 'ਚ। ਰਾਤ ਨੂੰ ਹੋਊਗਾ ਤਕਰੀਬਨ ਕੋਈ 12 12:30 ਦਾ ਟਾਈਮ, ਠੀਕ ਹੈ। ਜਦੋਂ ਬਈ ਉਹ ਵੱਜਿਆ, ਮੈਂ ਕੈਰੀ ਬੈਗ ਖੋਲਿਆ, ਕੈਰੀ ਬੈਗ ਦੇ ਵਿੱਚ ਕੁਲਹਾੜੀ ਸੀਗੀ।
ਮੈਂ ਨਾਲ ਹੀ ਮੈਂ ਨਾਲ ਕੁਲਾੜੀ ਸੀ ਭਾਜੀ।
ਕੈਰੀ ਬੈਗ ਦੇ ਵਿੱਚ ਕੁਲਾੜੀ।
ਤੇ ਸਾਡੇ ਵਰਗਾ ਡੰਡਾ ਨਹੀਂ ਰੱਖ ਸਕਦਾ।
ਜੇ ਮੇਰੇ ਹੁਣ ਬੇਸਬਾਲ ਪਿਆ, ਸਾਡਾ ਚਲਾਨ ਆ ਉੱਥੇ, ਸਾਡਾ ਚਲਾਨ ਕਰਦੀ ਆ ਪੀਸੀਆਰ। ਹੁਣ ਉੱਥੇ ਪੀਸੀਆਰ ਨੂੰ ਫੋਨ ਕੀਤਾ, ਉਹਨਾਂ ਨੇ ਕੀ ਕੀਤਾ, ਇਹਨਾਂ ਦਾ ਕਹਿੰਦੇ ਡੇਲੀ ਦਾ ਕੰਮ ਆ, ਉਹ ਜਾਣ ਦਿੱਤੇ ਉਹਨਾਂ ਨੇ ਉੱਥੇ 7 ਵਜੇ। ਦੱਸੋ ਕੀ ਕਰਾਂਗੇ ਅਸੀਂ? ਇਹ ਮੇਰੇ ਨਾਲ ਬਿਲਕੁਲ ਵੀ ਨਹੀਂ ਹੈ।
ਮਤਲਬ ਤੁਹਾਡੀ ਸੇਫਟੀ ਨਹੀਂ ਹੈਗੀ ਕੈਬ ਡਰਾਈਵਰ।
ਇਹ ਮੇਰੇ ਨਾਲ ਖੁਦ ਹੋਈ ਆ, ਹਫਤਾ ਪਹਿਲਾਂ ਦੀ ਗੱਲ ਆ ਭਾਜੀ। ਇਹ ਓਲਾ ਦੀ ਬੁਕਿੰਗ ਸੀਗੀ।
ਆ ਗੱਡੀ ਭਾਜੀ ਤੁਸੀਂ ਰੋਕੀ ਹੈ ਜੀ, ਆ ਗੱਡੀ ਤੁਸੀਂ ਹੀ ਰੋਕੀ ਹੈ, ਡਰਾਈਵਰ ਹੀ ਦੱਸ ਰਿਹਾ ਆਪਣੀ ਹੱਡ ਬੀਤੀ।
ਨਹੀਂ ਰੋਕੀ ਮੈਂ ਨਹੀਂ ਰੋਕੀ, ਤੁਸੀਂ ਆ, ਮੈਂ ਤੁਹਾਡੇ ਨਾਲ ਖੜਾ ਹਾਂ।
ਨਾ ਰੋਕੀ ਅਸੀਂ ਆ, ਮੈਂ ਤੁਹਾਨੂੰ ਦੱਸ ਰਿਹਾ ਨਾ, ਤੁਹਾਡੇ ਸਾਹਮਣੇ ਰੋਕੀ ਹੈ, ਡਰਾਈਵਰ ਦੱਸ ਰਿਹਾ ਨਾ ਉੱਤਰ ਕੇ ਭਾਜੀ।
ਨਹੀਂ, ਤੁਹਾਡੇ ਸਾਹਮਣੇ ਰੋਕੇ ਤੇ।
ਇਹ ਉਹ ਨਹੀਂ ਹੈ ਕਿ ਅਸੀਂ ਕਿਸੇ ਨੂੰ ਤੰਗ ਕਰ ਰਹੇ ਭਾਜੀ, ਅਸੀਂ ਬਸ ਰੋਸ਼ ਪ੍ਰਗਟ ਕਰ ਰਹੇ ਹਾਂ ਜੀ ਆਪਣਾ।
ਇਹ ਸਾਰੀ ਹਰਾਸਮੈਂਟ ਸਾਨੂੰ ਹੀ ਭਾਜੀ ਕਿਉਂ ਦਿੱਤੀ ਜਾਂਦੀ ਹੈ?
ਨਸ਼ੇੜੀ ਘੁੰਮਦੇ ਨੇ। ਅੱਛਾ ਇੱਕ ਮਿੰਟ ਭਾਜੀ, ਚਲੋ ਮੈਨੂੰ ਇੱਕ ਚੀਜ਼ ਦੱਸੋ, ਮੈਂ ਇੱਕ ਛੋਟੀ ਗੱਲ, ਜਿੰਨੇ ਵੀ ਮੇਰੇ ਭਰਾ ਟੈਕਸੀ ਡਰਾਈਵਰ ਨੇ, ਤੁਸੀਂ ਵੀਰ ਜੀ ਚੰਡੀਗੜ੍ਹ ਜਾਂਦੇ ਹੋ, 6 ਫੇਜ਼ ਜਦੋਂ ਆਪਾਂ ਪਾਰ ਕਰਦੇ ਆਂ, ਆਪਾਂ ਨਾਲ ਦੇ ਨਾਲ ਆਪਣੀ ਗੱਡੀ ਹੁੰਦੀ, ਪਰ ਨਾਲ ਦੇ ਨੂੰ ਕਿਉਂ ਪੁੱਛਦੇ ਹੁੰਦੇ ਆ ਭਾਜੀ ਆਰਸੀ ਹੈਗੀ, ਇੰਸ਼ੋਰੈਂਸ ਹੈਗਾ, ਪਰਮਿਟ ਹੈਗਾ, ਉਹ ਦੇਖੀ ਲੋਹੇ ਅੰਦਰ ਹੈਗੇ ਨੇ। ਕਿਉਂ ਭਾਜੀ? ਕਿਉਂਕਿ ਉੱਥੇ ਡਰ ਹੈ ਭਾਜੀ। ਜਦੋਂ ਤੱਕ ਭਾਜੀ ਇੱਥੇ ਪੰਜਾਬ ਦੇ ਵਿੱਚ ਪੁਲਿਸ ਦਾ ਡਰ ਨਹੀਂ ਪਊਗਾ। ਅੱਜ ਭਾਜੀ ਯੂਪੀ ਸਹੀ ਹੋ ਗਿਆ, ਅੱਜ ਇਹ ਯੂਪੀ ਬਣ ਗਿਆ, ਅੱਜ ਯੂਪੀ ਸਹੀ ਹੋ ਗਿਆ, ਅੱਜ ਪੰਜਾਬ ਭਾਜੀ ਯੂਪੀ ਬਣ ਗਿਆ।
ਪਰ ਭਾਜੀ ਦੇਖੋ, ਮੈਂ ਤੁਹਾਡੀ ਗੱਲ ਤੁਹਾਡੇ, ਮੈਂ ਵੀ ਸਵੇਰ ਦਾ ਤੁਹਾਡੇ ਨਾਲ ਖੜਾ, ਪਰ ਉਹ ਦੇਖੋ ਪੂਰਾ ਪਰਿਵਾਰ, ਮੈਂ ਚਲੋ ਉਹਨਾਂ ਵੱਲ ਕੈਮਰਾ ਵੀ ਨਹੀਂ ਕਰਦਾ, ਪੂਰਾ ਪਰਿਵਾਰ ਬੱਚਿਆਂ ਸਮੇਤ ਉਹ ਜਾ ਰਿਹਾ ਸੀ, ਉਹ ਕਿੱਥੇ ਹੁਣ ਉਹਨਾਂ ਦਾ ਪਰੇਸ਼ਾਨ ਹੋਣਾ ਪੈ ਰਿਹਾ ਨਾ।
ਹਾਂਜੀ,
ਤੁਸੀਂ ਮੈਂ ਕਹਿੰਦਾ ਖਾਲੀ ਗੱਡੀਆਂ ਰੋਕ ਲਓ, ਤੁਸੀਂ ਸਵਾਰੀਆਂ ਲਿਆ।
ਹੁਣ ਮੈਨੂੰ ਤੁਸੀਂ ਮੈਨੂੰ ਬ੍ਰਦਰ ਜੀ, ਤੁਸੀਂ ਮੈਨੂੰ ਨਾ ਤੁਸੀਂ ਮੈਨੂੰ ਇੱਕ ਚੀਜ਼ ਦੱਸੋ ਜੀ, ਜਿਹੜਾ ਸਾਡਾ ਬੰਦਾ ਮਾਰਿਆ, ਉਹ ਬੰਦਾ ਕਿਆ ਪਰਿਵਾਰ ਵਾਲਾ ਨਹੀਂ ਸੀ? ਇੱਕ ਮਿੰਟ, ਇੱਕ ਮਿੰਟ ਸਰ, ਮੇਰੀ ਇੱਕ ਮਿੰਟ, ਮੈਂ ਤੁਹਾਡੇ ਕੋਲ ਸਰ ਕੁਐਸਚਨ ਗੱਲ ਕਰ ਰਿਹਾ ਜੀ
ਮੈਂ ਤਾਂ ਉਹਦੇ ਨਾਲ ਖੜਾ, ਮੈਂ ਤਾਂ ਸਵੇਰ ਤੋਂ ਤੁਹਾਡੇ ਨਾਲ ਖੜਾ। ਨਹੀਂ ਨਹੀਂ, ਮੈਂ ਤੁਹਾਨੂੰ ਇੱਕ ਗੱਲ ਕਹਿ ਰਿਹਾ ਵੀ ਉਹ ਵੀ ਫੈਮਿਲੀ ਤਾਂ ਪਰੇਸ਼ਾਨ ਹੋ ਰਹੀ ਹੈ ਨਾ, ਉਹ ਫੈਮਿਲੀ ਤਾਂ ਪਰੇਸ਼ਾਨ ਹੋ ਰਹੀ ਹੈ ਨਾ।
ਬ੍ਰਦਰ ਜੀ, ਆਪਣੇ ਦੇਖੋ ਜੀ, ਮੈਂ ਆਪਾਂ ਹਾਂ
ਇਹ ਹੁਣ ਗੱਡੀਆਂ ਰੋਕਣ ਦਾ ਮਤਲਬ ਇਹ ਆ ਵੀ ਤੁਹਾਨੂੰ ਇਨਸਾਫ ਦਿੱਤਾ ਜਾਵੇ, ਜਿਹੜੀ ਗੱਲ ਆ।
ਨਹੀਂ ਸਾਡੇ ਭਾਜੀ ਦੇਖੋ,
ਹੁਣ ਤੁਸੀਂ ਸਾਡੇ ਨਾਲ ਇਹ ਚੀਜ਼ ਨੂੰ ਐਗਰੀ ਕਰੋ ਨਾ ਥੋੜਾ ਜਿਹਾ।
ਦੇਖੋ, ਨਹੀਂ ਨਹੀਂ, ਮੇਰੀ ਗੱਲ ਸੁਣੋ, ਮੇਰੀ ਗੱਲ, ਸਵੇਰ ਤੋਂ ਤੁਹਾਡੇ ਨਾਲ ਕਿੰਨਾ ਕੁ ਮੀਡੀਆ ਆ ਗਿਆ ਇਹ ਦੱਸੋ।
ਭਾਜੀ ਅਸੀਂ ਸਰਕਾਰਾਂ ਨੂੰ ਇੰਨਾ ਟੈਕਸ ਦੇ ਰਹੇ ਹਾਂ।
ਜਿੰਨੇ ਸੀਗੇ ਭਾਜੀ ਆ ਹੀ ਜਾਂਦੇ ਆ।
ਨਹੀਂ ਨਹੀਂ, ਕਿੰਨਾ ਕੁ ਆ ਗਿਆ ਤੁਸੀਂ ਇਹ ਦੱਸੋ, ਕਿੰਨੇ ਲੁਧਿਆਣੇ ਦੇ
ਸੁਧਾਰ ਵੀ ਬਥੇਰੇ ਆਏ ਆ।
ਭਾਜੀ ਬਥੇਰੇ ਆਏ ਭਾਜੀ, ਦੇਖੋ ਦੈਨਿਕ
ਕਿੰਨੇ ਕੁ ਚੱਲ ਹੁਣ ਇੱਥੇ ਇਸ ਟਾਈਮ ਤੱਕ ਕੌਣ ਖੜਾ, ਇਸ ਟਾਈਮ ਤੱਕ ਕੌਣ ਖੜਾ ਇਹ ਦੱਸੋ।
ਭਾਜੀ ਮੇਰੇ ਮੈਂ ਦੇਖੋ ਜੀ, ਮੈਂ ਤੁਹਾਨੂੰ ਇੱਕ ਚੀਜ਼ ਦੱਸ ਰਿਹਾ ਜੀ, ਦੈਨਿਕ ਭਾਸਕਰ, ਠੀਕ ਹੈ ਜੀ, ਉਸ ਤੋਂ ਬਾਅਦ ਪੰਜਾਬ ਕੇਸਰੀ, ਉਸ ਤੋਂ ਬਾਅਦ ਆਪਣੇ ਅਜੀਤ, ਉਸ ਤੋਂ ਬਾਅਦ ਪੀਟੀਸੀ ਨਿਊਜ਼ ਵਾਲੇ ਭਾਜੀ, ਜਿਹੜੇ ਜਿੰਨੇ ਵੀ ਮੇਰੇ ਸਰਕਲ 'ਚ ਸੀ ਭਾਜੀ, ਮੈਂ ਸਭ ਨੂੰ ਇਨਵੀਟੇਸ਼ਨ ਦਿੱਤਾ ਜੀ।
ਮੈਨੂੰ ਵੀ ਫੈਮਿਲੀ ਦੀ ਗੱਲ ਆਈ ਤੇ ਆਪਾਂ ਖੜੇ ਆ ਨਾ, ਤੁਸੀਂ ਇਹ ਨਾ ਕਹੋ ਨਾ ਮੀਡੀਆ ਨੂੰ ਗੱਲ ਨਾਲ ਕੁਛ ਹੋਵੇ, ਇਹ ਗੱਲ ਤਾਂ ਗਲਤ ਹੈ।
ਨਹੀਂ ਭਾਜੀ, ਮੈਂ ਤੁਹਾਨੂੰ ਇੱਕ ਗੱਲ ਕਰ ਰਿਹਾ ਜੀ, ਆਪਾਂ ਤਾਂ ਹੱਥ ਜੋੜ ਕੇ ਬੇਨਤੀ ਕਰ ਰਹੇ ਹਾਂ ਜੀ ਭਾਜੀ, ਹੱਥ ਜੋੜ ਕੇ ਬੇਨਤੀ ਹੈ, ਇੱਥੇ ਗੱਡੀ ਲਾਓ, ਸਵਾਰੀ ਭਾਜੀ ਆਪਣੇ ਆਟੋ ਕਰੇ ਤੇ ਜਾਵੇ। ਅਸੀਂ ਦੇਖੋ ਜੀ ਅੱਜ ਦਾ ਦਿਨ ਅਸੀਂ ਉਸ ਨੂੰ ਤਾਂ ਆਪਾਂ ਦੇਖੋ ਜੀ ਹੋਰ ਤਾਂ ਕੁਝ ਕਰ ਨਹੀਂ ਸਕਦੇ, ਉਹਨੂੰ ਸ਼ਰਧਾਂਜਲੀ ਤਾਂ ਦੇ ਸਕਦੇ ਭਾਜੀ। ਜਿਹੜੇ ਬੰਦੇ ਅੱਜ ਪੈਸੇ ਕਮਾ ਰਹੇ ਨੇ, ਠੀਕ ਹੈ ਜੀ, ਇੱਥੇ ਪੈਸੇ ਕਮਾ ਰਹੇ ਨੇ, ਤੇ ਭਾਜੀ ਮੈਂ ਉਸ ਬੰਦਿਆਂ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਪੈਸੇ ਇੱਕ ਦਿਨ ਨਹੀਂ ਕਮਾਓਗੇ, ਨਾ ਤੁਹਾਡਾ ਪਰਮਿਟ ਟੁੱਟਣ ਲੱਗਾ, ਨਾ ਤੁਹਾਡੀ ਇੰਸ਼ੋਰੈਂਸ ਟੁੱਟਣ ਲੱਗੀ, ਨਾ ਤੁਹਾਡੀ ਕਿਸ਼ਤਾਂ ਟੁੱਟਣ ਲੱਗੀਆਂ। ਇੱਕ ਦਿਨ ਗੱਡੀ ਨਹੀਂ ਚਲਾਵਾਂਗੇ ਭਾਜੀ, ਕੋਈ ਫਰਕ ਨਹੀਂ ਪੈਣ ਲੱਗਾ।
ਬਿਲਕੁਲ ਸਹੀ ਗੱਲ ਆ ਤੁਹਾਡੀ, ਮੈਂ ਇਹ ਗੱਲ ਤੇ ਮੈਂ ਤੁਹਾਨੂੰ ਇਹ
ਠੀਕ ਹੈ ਜੀ, ਅਸੀਂ ਬਸ ਇਹੀ ਭਾਜੀ, ਇਹੀ ਸਭ ਨੂੰ ਸਾਥ ਦੇਣ ਲਈ ਭਾਜੀ, ਇਹੀ ਦੇਣ ਲਈ। ਦੇਖੋ ਮੈਂ ਵੀਰ ਨੂੰ ਰੋਕਿਆ, ਆ ਵੀਰ ਨੂੰ ਰੋਕਿਆ ਸਵਾਰੀ ਉਤਾਰਨ ਲਈ, ਵੀਰ ਨੇ ਅੱਗੇ ਕਹਾਣੀ ਆਪਣੀ ਦੱਸੀ, ਦੇਖਿਆ ਕੀ ਹੋਈ ਵਾਰਦਾਤ।
ਨਹੀਂ ਨਹੀਂ, ਬਿਲਕੁਲ।
ਭਾਜੀ ਅਸੀਂ ਸਰਕਾਰਾਂ ਨੂੰ ਟੈਕਸ ਦੇ ਰਹੇ ਹਾਂ, 100 ਰੁਪਏ ਦੀ ਰਾਈਡ ਹੁੰਦੀ ਤੇ ਗਲਾ ਵੱਢਿਆ ਮਿਲਿਆ ਸਾਡਾ ਬੰਦੇ ਦਾ। 150 ਰੁਪਏ ਦੀ ਰਾਈਡਾਂ ਭਾਜੀ ਬੁੱਕ ਕਰਦੇ ਆ ਤੇ ਭਾਜੀ ਸਾਨੂੰ ਪਿੱਛੇ ਬੰਦਾ ਮਾਰ ਦਿੰਦਾ, ਸਾਨੂੰ ਦੱਸੋ ਕੀ ਹੈ? ਮੈਂ ਅੱਜ ਬੰਦਾ ਭਾਜੀ ਉਹ ਬੰਦਾ ਹੈ ਨਹੀਂ
ਮੇਰੇ ਨਾਲ ਹੋਇਆ ਪਰਸੋਂ, ਸਵਾਰੀ ਸੀਗੀ, ਰਾਈਡ ਬੁੱਕ ਹੋਈ F2 ਵੇ ਤੋਂ, ਸਾਊਥ ਸਿਟੀ ਤੋਂ, ਤੇ ਉੱਥੇ 500 6 ਸਵਾਰੀਆਂ ਆ ਗਈਆਂ। ਇੱਕ 8 ਸਾਲ ਦਾ ਬੱਚਾ, ਉਹਨੂੰ ਕਿਹਾ ਜਾ ਰਿਹਾ ਕਿ ਬੱਚਾ ਹੈ, ਉਹਨੂੰ ਅੱਗੇ ਬਿਠਾ ਰਹੇ ਨੇ। ਮੈਂ ਮਨਾ ਕਰਤਾ, ਉੱਤੋਂ ਪਿੱਛੇ ਆ ਕੇ 4 ਸਵਾਰੀਆਂ ਬੈਠ ਗਈਆਂ। ਮੈਂ ਕਿਹਾ ਹੁਣ ਤਾਂ ਤੁਸੀਂ 6 ਸਵਾਰੀਆਂ ਹੋ ਗਈਆਂ, ਇਹਦਾ 2000 ਦਾ ਚਲਾਨ ਹੈ, ਰਾਸਤੇ 'ਚ ਕੋਈ ਗੱਲਬਾਤ ਹੁੰਦੀ ਹੈ, ਕੌਣ ਜ਼ਿੰਮੇਵਾਰ ਹੈ? ਕਹਿੰਦੇ ਤੂੰ ਲੈ ਕੇ ਜਾਣਾ ਚੱਲ। ਉਹ ਪਹਿਲੇ ਤਾਂ ਲੈ ਕੇ ਆਇਆ ਸੀ। ਮੈਂ ਕਿਹਾ ਮੈਂ ਨਹੀਂ ਲੈ ਕੇ ਜਾਣਾ, ਉਹਦਾ ਨੰਬਰ ਲੈ ਲੈਣਾ ਸੀਗਾ, ਉਹਦੇ ਨਾਲ ਚਲੇ ਜਾਣਾ ਸੀਗਾ। ਕਹਿੰਦਾ ਹੁਣ ਤੂੰ ਜਾਣਾ ਕਿ ਨਹੀਂ ਜਾਣਾ? ਮੈਂ ਕਿਹਾ ਮੈਂ ਨਹੀਂ ਜਾਣਾ। ਕਹਿੰਦਾ ਤੂੰ ਚੱਲ ਦੇਖ ਤੇਰਾ ਹਾਲ। ਮੈਂ ਥੱਲੇ ਇਹਨਾਂ ਨੂੰ ਹਾਂ, ਮੈਨੂੰ ਧਮਕੀ ਦਿੱਤੀ।
ਕੀ ਦਿੱਤੇ ਤੁਹਾਨੂੰ?
ਉਹ ਥੱਲੇ ਸਵਾਰੀਆਂ ਇਹਨਾਂ ਨੂੰ ਥੱਲੇ ਉਤਰ ਗਈ। ਮੈਨੂੰ ਥੋੜ੍ਹਾ ਜਿਹਾ ਉਸ ਟਾਈਮ ਗੁੱਸਾ ਹੋ ਗਿਆ। ਇੱਕ ਗੱਡੀ ਵਾਲਾ ਆਇਆ ਉੱਧਰੋਂ, ਟੈਕਸੀ ਵਾਲਾ, ਉਹਨਾਂ ਨੂੰ ਮੈਂ ਗੱਲ ਕੀਤੀ, ਮੈਂ ਕਿਹਾ ਆਹ ਗੱਲ ਹੈ। ਉਹਨੇ ਉਹਨਾਂ ਨੂੰ ਸਮਝਾਇਆ, ਫਿਰ ਪਿੱਛੇ ਹੋ ਗਏ। ਫਿਰ ਕਹਿੰਦੇ ਤੇਰੇ ਗੱਡੀ ਨੰਬਰ ਨੋਟ ਕਰ ਲਿਆ, ਦੇਖ ਤੇਰਾ ਹਾਲ ਕੀ ਹੁੰਦਾ। ਮੈਂ ਕਿਹਾ ਮੈਂ ਵੀ ਕੀ ਕੀਤੀ, ਮੈਂ ਗੱਡੀ ਸਟਾਰਟ ਕੀਤੀ, ਥੋੜ੍ਹਾ ਜਿਹਾ ਸਾਈਡ ਤੇ ਲਾ ਕੇ ਜਿਹੜੇ ਸਾਊਥ ਸਿਟੀ ਪੁਲਿਸ ਵਾਲੇ ਖੜੇ ਹੁੰਦੇ ਨੇ ਉਹਨਾਂ ਨੂੰ ਜਾ ਕੇ ਦੱਸਿਆ। ਉਹਨਾਂ ਦਾ ਜਵਾਬ ਕੀ ਮਿਲਿਆ? ਤੂੰ ਰਾਈਡ ਕੈਂਸਲ ਕਰ, ਤੂੰ ਨਿਕਲ ਜਾ, ਮੈਂ ਦੇਖਦਾ ਕੀ ਕਰਦਾ। ਉਹ ਅੱਗੇ ਪੁਲਿਸ ਵਾਲੇ ਕੋਈ ਨਹੀਂ ਖੜੇ ਆ ਕੇ, ਨਾ ਉਹਨਾਂ ਨੂੰ ਪੁਲਿਸਾਂ ਨੂੰ ਸਮਝਾਇਆ, ਸਵਾਰੀ ਨੂੰ ਸਮਝਾਇਆ, ਕੁਝ ਨਹੀਂ ਕੀਤਾ।
ਦਿੰਦੀ ਹੈ ਕਿ ਤੁਸੀਂ ਰਾਤ ਨੂੰ ਕੰਮ ਕਿਉਂ ਕਰਦੇ ਹੋ?
ਸਾਨੂੰ ਅੱਗੋਂ ਇਹ ਜਵਾਬ ਦਿੱਤਾ ਜਾਂਦਾ।
ਅਸੀਂ ਪਰਿਵਾਰ ਦਾ ਪਾਲਣ ਪੋਸ਼ਣ ਨਹੀਂ ਕਰਨਾ?
ਭਾਜੀ ਗੱਲ ਇਦਾਂ ਦੇਖੋ, ਬਾਹਰ ਨੂੰ ਲੋਕ ਜਾਂਦੇ ਆ 15 ਲੱਖ ਲਾ ਕੇ, ਅਸੀਂ 10-15 ਲੱਖ ਦੀ ਗੱਡੀ ਇੱਥੇ ਚਲਾ ਕੇ ਆਪਦਾ ਗੁਜ਼ਾਰਾ ਕਰ ਰਹੇ ਆ। ਉਹ ਟੈਕਸੀ ਵਾਲਿਆਂ ਨੂੰ ਫੁੱਦੂ ਸਮਝਦੇ ਆ। ਕੱਲ ਉਹ ਮੁੰਡਾ ਆਪਦੀ ਫੈਮਿਲੀ ਨਾਲ ਕਦੋਂ ਪਰਸਨਲ ਤੋਂ ਆ ਰਿਹਾ ਸੀ, ਬਦਮਾਸ਼ੀ ਦੇ ਨਾਲ ਦੋ ਮੁੰਡਿਆਂ ਨੇ ਮੋਟਰਸਾਈਕਲ ਤੇ ਆ ਕੇ ਉਹਦੇ ਮੁੱਕੇ ਮਾਰ ਕੇ ਸ਼ੀਸ਼ੇ ਭੰਨ ਤੇ। ਤਾਂ ਪੀਲੀ ਪਲੇਟ ਵਾਲੇ ਫੁੱਦੂ ਆ ਬੰਦੇ। ਲੋਕੀ 20-20 ਲੱਖ ਰੁਪਈਆ ਲੈ ਕੇ ਜਾਂਦੇ ਆ, ਬਾਹਰ ਨੂੰ ਲਾ ਕੇ ਜਾਂਦੇ ਆ, ਅਸੀਂ ਇੱਥੇ 20-20 ਲੱਖ ਰੁਪਈਆ ਲਾ ਕੇ ਗੱਡੀਆਂ ਚਲਾ ਰਹੇ ਆ।
ਲੂਜ਼ ਟਾਕ ਨਾ
ਦੱਸੋ ਸਾਨੂੰ ਇਨਸਾਫ ਕਦੋਂ ਮਿਲਣਾ? ਤੇ ਉਹਨਾਂ ਕੋਲੇ ਪੈਸੇ ਆ, ਅਸੀਂ 20-20 ਲੱਖ ਰੁਪਈਆ ਤੇ ਰੋਡਾਂ ਤੇ ਲਾ ਕੇ 20-20 ਹਜ਼ਾਰ ਦੇ ਇੱਕ ਸਾਲ ਨਹੀਂ ਜੋੜੀ ਚੱਲਦੀ, ਉਹ ਕਸਾ ਦਿੰਦੇ ਆ। ਪਰਮਿਟ ਇਨਸ਼ੋਰ ਆ ਬੰਦਾ ਸੀਗਾ ਬਿੱਟੂ, ਦੱਸੋ ਉਹਨੂੰ ਇਨਸਾਫ ਕਦੋਂ ਮਿਲਣਾ ਵਾ? ਹਜੇ ਤੱਕ ਉਹਦੀ ਨਾ ਡੈੱਡ ਬੋਡੀ ਮਿਲੀ ਆ, ਬੱਚੀਆਂ ਰੋ ਰਹੀਆਂ ਨੇ। ਕੀ ਆ ਰਾਏਕੋਟ ਜਾਣਾ ਸੀਗਾ, 1000 ਰੁਪਈਆ ਨਹੀਂ ਸੀ ਬਚਣਾ ਵਿਚਾਰੇ ਦਾ, ਗਲ ਵੱਢ ਕੇ ਨਹਿਰ 'ਚ ਸੁੱਟਤਾ।
ਸਾਰੀ ਉਮਰ ਦੀ ਕਮਾਈ ਬੰਦ ਹੋ ਗਈ ਆ।
ਸਾਰੀ ਉਮਰ ਦੀ। ਅਸੀਂ ਅੱਜ ਇੱਥੇ ਖੜੇ ਆ ਕਿ ਇੱਕ ਦਿਨ ਕੰਮ ਕਰਨ ਬੰਦ ਕਰਨ ਨਾਲ ਕੋਈ ਫਰਕ ਨਹੀਂ ਪੈਣਾ। ਉਹ ਜਿਹੜਾ ਬਿੱਟੂ ਭਾਜੀ ਸਦਾ ਲਈ ਚਲੇ ਗਏ, ਸਦਾ ਲਈ ਕੰਮ ਖਤਮ ਹੋ ਗਿਆ ਉਹਨਾਂ ਦਾ।
ਇੱਕ ਦਿਨ ਨਹੀਂ, ਅੱਧਾ ਦਿਨ ਰਹਿ ਗਿਆ, ਅੱਧਾ ਦਿਨ ਹੀ ਖਤਮ ਹੋ ਗਿਆ ਵੀਰੇ।
ਦੱਸੋ
ਪਰਿਵਾਰ ਰੋਲ ਗਿਆ ਉਹਨਾਂ ਦਾ, ਮਾਂ ਦਾ ਹਾਲ ਨਹੀਂ ਦੇਖਿਆ ਜਾਂਦਾ, ਕੁੜੀਆਂ ਦਾ ਹਾਲ ਨਹੀਂ ਦੇਖਿਆ ਜਾਂਦਾਗਾ।
ਉਹਦਾ ਪਰਿਵਾਰ ਰੁਲ ਗਿਆ ਨਾ, ਉਹਦੇ ਜਵਾਕ।
ਤੁਸੀਂ ਆਪ ਦੇਖਿਆ, ਕਵਰੇਜ ਕੀਤੀ ਆ ਤੁਸੀਂ, ਕਿੰਨਾ ਬੁਰਾ ਹਾਲ। ਤੁਸੀਂ ਇੱਥੇ ਕਹਿ ਰਹੇ ਹੋ ਫੈਮਲੀਆਂ ਡਿਸਟਰਬ ਹੋ ਰਹੀਆਂ ਨੇ, ਉਹ ਵੀ ਫੈਮਿਲੀ ਦੇਖੋ ਨਾ ਕਿੰਨਾ ਰੋ ਰੋ ਕੇ ਬੁਰਾ ਹਾਲ ਹੋਇਆ।
ਮੇਰੀ ਗੱਲ ਸੁਣੋ, ਤੁਸੀਂ ਇਹ ਸਵਾਲ ਮੈਨੂੰ, ਤੁਸੀਂ ਮੇਰੀ ਗੱਲ ਬਹੁਤ ਗਲਤ ਲੈ ਰਹੇ ਹੋ ਸਾਰੇ। ਤੁਸੀਂ ਇਹ ਗੱਲ ਕਹਿ ਰਹੇ ਹੋ ਵੀ ਇਹ ਪੱਤਰਕਾਰ ਆ ਗਿਆ, ਇਹ ਤਾਂ ਸਾਡੇ ਖਿਲਾਫ ਗੱਲ ਕਰਦਾ ਵਾ। ਨਹੀਂ ਨਹੀਂ, ਤੁਸੀਂ ਨਹੀਂ, ਗੱਲ ਇਹ ਵੀ ਸੋਚੋ ਨਾ ਵੀ ਇੰਨੀ ਗਰਮੀ ਦੇ ਵਿੱਚ ਅਸੀਂ ਵੀ ਤਾਂ ਕੰਮ ਕਰ ਰਹੇ ਹਾਂ, ਅਸੀਂ ਵੀ ਤੁਹਾਡੇ ਨਾਲ ਖੜੇ ਹਾਂ। ਜੇ ਤਾਂ ਖਬਰਾਂ ਹੀ, ਜੇ ਅਸੀਂ ਖਬਰਾਂ ਹੀ ਦੇਖਣੀਆਂ ਹੋਣ, ਵਿਊਜ਼ ਹੀ ਲੈਣੇ ਹੋਣ, ਫਿਰ ਤਾਂ ਬਹੁਤ ਖਬਰਾਂ ਨੇ।
ਅਸੀਂ
ਤੁਹਾਡਾ ਬਹੁਤ ਧੰਨਵਾਦ ਹੈ ਜੀ, ਸਵੇਰ ਦੇ ਨਾਲ ਜੁੜੇ ਹੋ ਤੁਸੀਂ।
ਜੇ ਮੈਂ ਤਾਂ ਤੁਹਾਨੂੰ ਇਹਦਾ ਕਹਿਣ ਦਾ ਮਤਲਬ ਇਹ ਹੈ, ਜੇ ਵੀਰੇ ਉਹ ਉੱਥੇ ਗਰਮੀ 'ਚ ਬੈਠੇ, ਜੇ ਇੱਕ ਦਿਨ ਇਹ ਵੀ ਹਰਾਸਮੈਂਟ ਹੋ ਜਾਣਗੇ ਫੈਮਿਲੀ, ਕੋਈ ਫਰਕ ਨਹੀਂ ਪੈਣ ਲੱਗਾ।
ਮੈਂ ਫੈਮਿਲੀ ਨੂੰ ਪਤਾ ਨਹੀਂ ਸੀ ਨਾ ਵੀ ਇਹ ਜਿਹੜੀਆਂ ਆ ਰਹੀਆਂ, ਇਹਨਾਂ ਨੂੰ ਵਿਚਾਰਿਆਂ ਨੂੰ ਕੀ ਪਤਾ।
ਹਾਂ, ਅਸੀਂ ਤਾਂ ਹੀ ਤਾਂ ਉਹਨਾਂ ਨੂੰ ਕੁਝ ਕਹਿ ਨਹੀਂ ਰਹੇ, ਅਸੀਂ ਫੈਮਿਲੀ ਕੁਝ ਕਹਿ ਤਾਂ ਨਹੀਂ ਰਹੇ ਨਾ, ਅਸੀਂ ਰਿਕੁਐਸਟ ਕਰ ਰਹੇ ਹਾਂ ਵੀ ਭਾਈ ਇੱਕ ਦਿਨ ਗੱਡੀ ਨਾ ਲਿਆ ਬਸ, ਹੋਰ ਕੋਈ।
ਅਸੀਂ ਭਾਜੀ ਇਹਨਾਂ ਨੂੰ ਕੁਛ ਨਹੀਂ ਕਹਿ ਰਹੇ, ਚਲੋ ਇਹਨਾਂ ਨੂੰ ਇਹ ਕਹਿੰਦੇ ਆ ਵੀ ਸਵਾਰੀ ਨੂੰ ਲਾਹ ਕੇ ਸਾਡਾ ਸਾਥ ਦਿਓ, ਹੋਰ ਕੋਈ ਗੱਲ ਨਹੀਂ। ਕੰਮ ਇੱਕ ਦਿਨ ਬੰਦ ਰਹਿ ਜੂ, ਅੱਧੀ ਦਿਹਾੜੀ ਅੱਜ ਗਈ ਆ, ਅੱਧੀ ਦਿਹਾੜੀ ਰਹਿੰਦੀ ਇਹ ਵੀ ਚਲੀ ਗਈ। ਜਿਹੜਾ ਬੰਦਾ ਚਲਿਆ ਗਿਆ ਉਹਨੇ ਸਦਾ ਲਈ ਚਲਿਆ ਗਿਆ, ਉਹਦਾ ਕੰਮ ਕਿੱਥੇ ਗਿਆ ਬਈ? ਉਹਦਾ ਪਰਿਵਾਰ ਨੂੰ ਕੌਣ ਪਾਲੂਗਾ? ਇੱਕ ਇਨਸਾਫ ਲਈ ਅਸੀਂ ਇੱਥੇ ਇਕੱਠੇ ਹੋਏ ਆ, ਹੋਰ ਸਾਡੇ ਕੁਛ ਨਹੀਂ ਕਿ ਟੈਕਸੀ ਵਾਲਿਆਂ ਨਾਲ ਧੱਕਾ ਨਾ ਹੋਵੇ, ਜੋ ਉਹਨਾਂ ਦਾ ਪ੍ਰਸ਼ਾਸਨ ਆ ਵਿੱਚ ਡੰਡਾ ਰੱਖਣ ਦੇਣ, ਆਪਦੀ ਸੇਫਟੀ ਦਾ ਬੰਦਾ ਆਪ ਕਰੇ ਨਾ ਜੀ, ਇਹਦੇ ਲਈ ਅਸੀਂ ਇਕੱਠ ਕੀਤਾ, ਹੋਰ ਭਾਜੀ ਕੋਈ ਚੱਕਰ ਨਹੀਂ।
ਸੋ ਟੈਕਸੀ ਬਣੀ ਕਸਟਮਰ ਦੀ ਟੈਕਸੀ ਦਾ
ਸੋ ਟੈਕਸੀ ਸੇਫਟੀ ਲਈ ਆ, ਸਵਾਰੀ ਖੁਸ਼ ਹੋ ਕੇ ਜਾਂਦੀ ਹੈ, ਖੁਸ਼ ਹੋ ਕੇ ਅਸੀਂ ਲਾਹੁੰਦੇ ਆ, ਪੈਸੇ ਫੜਦੇ ਆ, ਚਲੋ ਉਹਨਾਂ ਦਾ ਵੀ ਗੁਜ਼ਾਰਾ ਹੋ ਰਿਹਾ, ਸਾਡੀ ਕੋਈ ਸੇਫਟੀ ਨਹੀਂ ਭਾਜੀ,
ਆਪ ਸਾਡੀ ਸੇਫਟੀ ਨਹੀਂ ਹੈਗੀ, ਕਿਉਂਕਿ ਸਵਾਰੀ ਦਾ ਹੁੰਦਾ ਕੀ ਹੈਗਾ ਵਾ, ਇਕੱਲੀ ਇੱਕ ਜੀਮੇਲ ਆਈਡੀ ਹੁੰਦਾ, ਫੋਨ ਨੰਬਰ ਹੁੰਦਾ, ਸਾਡਾ ਆਧਾਰ ਕਾਰਡ ਤੱਕ ਲੱਗਿਆ ਹੁੰਦਾ ਵਾ।
ਵੀਰੇ ਸਾਡੀ
Aadhaar card, PAN card, licence,
ਠੀਕ ਹੈ ਜੀ, ਉਹਦਾ ਕੋਈ ਵੀ।
ਸਾਡੀ ਇੰਸ਼ੋਰੈਂਸ ਮਹਿੰਗੀ, ਸਾਡੇ Tax ਮਹਿੰਗੇ, ਸਾਡਾ ਟੋਲ ਮਹਿੰਗਾ, ਸਾਨੂੰ ਸਹੂਲਤ ਕੀ ਹੈ?
cheque book.
ਸਾਨੂੰ ਸਹੂਲਤ ਚਾਹੀਦੀ ਹੈ, ਸਹੂਲਤ ਤਾਂ ਦਿਓ ਸਾਨੂੰ ਕੋਈ।
ਨਹੀਂ, ਆਈਡੀ ਬਣਾਉਣ ਲੱਗੇ ਆਪਣੇ ਸਾਰੇ ਪ੍ਰੂਫ ਲੱਗਦੇ ਆ, ਕਸਟਮਰ ਦਾ ਕੀ ਹੈ
ਅਸੀਂ ਜਦੋਂ ਸਾਡੀ ਆਈਡੀ ਬਣਦੀ ਹੈ ਨਾ, ਸਾਨੂੰ PCC clear ਕਰਨੀ ਪੈਂਦੀ ਹੈ। ਕਸਟਮਰ ਦਾ 2 ਨੰਬਰ ਦਾ ਸਿਮ ਲੈ ਕੇ ਆਈਡੀ ਬਣਾ ਲੈਂਦਾ ਆਪਣੀ, ਉਹਦੀ KYC ਕਿਉਂ ਨਹੀਂ ਹੁੰਦੀ?
ਕੋਈ KVI
ਸਾਡੀ ਕੋਈ ਉਹ ਨਹੀਂ ਸੇਫਟੀ, ਸਾਡੇ ਜਿਹੜੇ ਮੁੰਡੇ ਕੰਮ ਕਰਦੇ ਉਹਨਾਂ ਦੀ ਕੋਈ ਸੇਫਟੀ ਨਹੀਂ ਹੈਗੀ।
ਕੋਈ ਸੇਫਟੀ ਨਹੀਂ ਭਾਜੀ, ਕੋਈ ਸੇਫਟੀ ਨਹੀਂ
ਵੀਰੇ ਅਸੀਂ 3:30 ਦੇ ਉੱਥੇ ਵੱਜੇ ਹੋਏ ਆ ਰਾਤ ਦੇ। ਜੇ ਅਸੀਂ ਉਹ ਟਰੇਸ ਨਾ ਕਰਦੇ ਗੱਡੀ, ਮੈਂ ਸੀਗਾ ਮੌਕੇ ਤੇ ਭਾਜੀ, ਉਹ ਗੱਡੀ ਨਹੀਂ ਮਿਲਣੀ ਸੀਗੀ ਪੁਲਿਸ ਨੂੰ।
ਨਾ, ਬੰਦੇ ਦਾ ਪਤਾ ਲੱਗਣਾ ਸੀ ਕਿੱਥੇ ਆ,
ਇਹ ਤਾਂ ਅਸੀਂ ਪਿੱਛਾ ਕੀਤਾ ਗੱਡੀ ਦੇ, ਤਾਂ ਜਾ ਕੇ ਗੱਡੀ ਪਤਾ ਲੱਗੀ ਵੀ ਉਸ ਜਾ ਕੇ ਲੱਗੀ ਹੈ, ਨਹੀਂ ਤਾਂ ਗੱਡੀ 4 ਦਿਨ ਟਰੇਸ ਨਹੀਂ ਹੋਣੀ ਸੀਗੀ, ਬੰਦਾ ਤਾਂ ਪਤਾ ਨਹੀਂ ਕਿੱਥੇ ਤੁਰ ਜਾਣਾ ਸੀਗਾ ਉਹ। ਅਸੀਂ 3 ਜਣੇ ਸੀ ਵੀਰੇ, ਰਾਤ ਨੂੰ 3:30 ਵਜੇ ਅਸੀਂ ਉੱਥੇ ਘੁੰਮਦੇ ਪਏ ਸੀ ਇਕੱਲੇ। ਇਹ ਗੱਡੀ ਨੰਬਰ ਪਲੇਟ ਤੋਂ ਬਿਨਾਂ 1 ਘੰਟਾ ਘੁੰਮਦੀ ਰਹੀ। ਪ੍ਰਸ਼ਾਸਨ ਕਿੱਥੇ ਸੀਗਾ?
ਕਿੱਥੇ ਸੀ ਪੁਲਿਸ?
ਕਿੱਥੇ ਸੀ ਪੁਲਿਸ ਜਦੋਂ ਉਹਨੇ ਕਾਂਡ ਕੀਤਾ? ਇਹ 4:45 ਵਜੇ ਗੱਡੀ ਸਾਨੂੰ ਟੱਕਰੀ, ਉਹਨਾਂ ਨੇ 3 ਵਜੇ ਮੁੰਡੇ ਦਾ ਸਿਮ ਬੰਦ ਕਰਤਾ ਸੀਗਾ। 3 ਵਜੇ ਤੋਂ ਬਾਅਦ ਉਹਨਾਂ ਨੇ ਕੰਮ ਕਰਕੇ ਉਹ ਬੰਦਿਆਂ ਨੂੰ ਲਾਹ ਕੇ ਵਾਪਸ ਮੁੱਲਾਪੁਰ ਤੋਂ ਉਰੇ ਆ ਗਿਆ ਮੋਹੀ ਪਿੰਡ। ਪਰ ਪੁਲਿਸ ਕਿੱਥੇ ਸੀਗੀ? ਸਾਡਾ ਨੰਬਰ ਪਲੇਟ ਬਾਈ ਮਾੜਾ ਜਿਹਾ ਇੱਕ ਡਿਜਿਟ ਖਤਮ ਹੋ ਜੇ ਨਾ, ਨਾਲ ਹੀ ਚਲਾਨ ਹੋ ਜਾਂਦਾ ਆਨਲਾਈਨ, ਠੀਕ ਹੈ ਨਾ?
ਚਲਾਨ ਆਨਲਾਈਨ ਚਲਾਨ ਚਾੜ ਦਿੰਦੇ ਆ, ਉਹ ਕਿੱਥੇ ਗਏ?
ਉਹ ਕਿੱਥੇ ਗਏ ਉਸ ਟਾਈਮ? ਇੰਨੀ ਵੱਡੀ ਵਾਰਦਾਤ ਨੂੰ ਅੰਜਾਮ ਦੇਤਾ,
ਬਿਨਾਂ ਪਲੇਟ ਤੋਂ ਗੱਡੀ 1 ਘੰਟਾ ਘੁੰਮਦੀ ਰਹੀ,
ਉਸ ਟਾਈਮ ਪੁਲਿਸ ਕਿੱਥੇ ਸੀਗੀ? ਬਿਨਾਂ ਅਸੀਂ ਦੇਖੀ ਭਾਜੀ, ਅਸੀਂ ਕਿੱਦਾਂ ਪਿੱਛਾ ਕੀਤਾ ਉਹਦੇ? ਅਸੀਂ ਤਾਂ ਢਾਬੇ ਤੇ ਰੁਕੇ ਹੋਏ ਸੀ, ਜਦੋਂ ਲੋਕੇਸ਼ਨ ਬੰਦ ਹੋਈ ਅਸੀਂ ਉੱਥੇ ਘੁੰਮਦੇ ਰਹੇ ਵੀ ਇਸ ਏਰੀਏ 'ਚ, ਜਦੋਂ ਸਾਡੇ ਯਾਰ ਦੋਸਤ ਨੂੰ ਲੋਕੇਸ਼ਨ ਆਈ ਸੀਗੀ, ਠੀਕ ਹੈ ਨਾ? ਉਸ ਲੋਕੇਸ਼ਨ ਤੋਂ ਬਾਅਦ ਅਸੀਂ ਇੱਕ ਢਾਬੇ ਤੇ ਆ ਕੇ ਰੁਕ ਗਏ, ਅਸੀਂ ਚਾਹ ਪੀਣ ਲੱਗ ਗਏ। ਅਸੀਂ ਇਹਨਾਂ ਨੂੰ ਨਾਲ ਦਿਆਂ ਨੂੰ ਕਿਹਾ ਵੀ ਉਹਦੇ ਘਰੇ ਦੇਖ ਕੇ ਆਓ, ਕਿਤੇ ਉਹ ਘਰੇ ਤਾਂ ਨਹੀਂ ਚਲਾ ਗਿਆ, ਫੋਨ ਬੰਦ ਖਰਾਬ ਵੀ ਹੋ ਸਕਦਾ ਫੋਨ, ਅਸੀਂ ਇੱਥੇ ਲੱਭਦੇ ਰਹੀਏ। ਇੰਨੇ ਨੂੰ ਇੱਕ 100 ਦੀ ਸਪੀਡ ਤੇ ਗੱਡੀ ਆਈ, ਅਸੀਂ ਚਾਹ ਪੀ ਕੇ ਬਾਹਰ ਆਏ, ਇਹ ਰੱਬ ਨੇ ਮਿਲਾਇਆ, ਇਤਫਾਕ ਹੋਇਆ ਇਹ। ਅਸੀਂ ਬਾਹਰ ਆਏ ਤੇ ਇੱਕ ਗੱਡੀ 100 ਦੀ ਸਪੀਡ ਤੇ ਆਈ ਬਿਨਾਂ ਨੰਬਰ ਪਲੇਟਾਂ ਤੋਂ, ਉਹਦੇ ਟੇਪਿੰਗ ਹੋਈ ਹੋਈ ਸੀ ਪੀਲੀ ਗੱਡੀ।
ਗੱਡੀ ਭਜਾਉਣ ਲਈ।
ਸਾਨੂੰ ਪਛਾਣ ਆ ਗਈ ਵੀ ਇਹ ਹੈ ਟੈਕਸੀ ਹੈ, ਟੈਕਸੀ ਬਿਨਾਂ ਨੰਬਰ ਪਲੇਟਾਂ ਤੋਂ ਨਹੀਂ ਘੁੰਮ ਸਕਦੀ, ਠੀਕ ਹੈ ਜੀ। ਅਸੀਂ ਉਸ ਗੱਡੀ ਦੇ ਮਗਰ ਗੱਡੀ ਲਾਈ, 2 ਕਿਲੋਮੀਟਰ ਉਹ ਅੰਦਰ ਗਿਆ, ਉਹਨੇ ਖੱਤਿਆਂ ਦੇ ਕੋਲ ਗੱਡੀ ਲਾਈ। ਉਸ ਤੋਂ ਬਾਅਦ ਅਸੀਂ ਉਹ ਜਦੋਂ ਘੇਰੇ, ਉਹ ਭੱਜ ਗਏ।
ਪਿੰਡ ਦੇ ਬੰਦੇ ਵੀ ਦੋ ਆਗੂ ਆਏ ਸਾਡੇ ਨਾਲ, ਉਹ ਬੰਦੇ ਉਹ ਭੱਜ ਗਏ। ਭੱਜਣ ਤੋਂ ਬਾਅਦ ਪੁਲਿਸ ਨੂੰ ਅਸੀਂ ਗੱਡੀ ਹੈਂਡਓਵਰ ਕੀਤੀ, ਉਸ ਤੋਂ ਬਾਅਦ ਅੱਗੇ ਦੀ ਕਾਰਵਾਈ ਹੋਈ। ਪਰ ਪੁਲਿਸ ਨੇ ਆਪਣਾ ਕੰਮ ਤੇਜ਼ ਕੀਤਾ, ਉਹਨਾਂ ਨੇ ਬਹੁਤ ਵਧੀਆ, ਬਹੁਤ ਵਧੀਆ ਕੰਮ ਕੀਤਾ ਜੀ ਪੁਲਿਸ ਨੇ।
ਬਹੁਤ ਵਧੀਆ।
ਉਹਦਾ ਦੀ ਪੁਲਿਸ ਨੇ ਸਾਡਾ ਸਾਥ ਬਹੁਤ ਦਿੱਤਾ, ਨਹੀਂ ਤਾਂ ਇੰਨੀ ਛੇਤੀ ਕੇਸ ਸੋਲਵ ਆਊਟ ਨਹੀਂ ਹੋਣਾ ਸੀ, ਬਲਾਈਂਡ ਕੇਸ ਸੀਗਾ।
ਸਾਥ ਦਿੱਤਾ ਜੀ, ਕੱਲ੍ਹ ਹੀ ਬੰਦੇ ਫੜ ਲਏ, ਬਹੁਤ ਵੱਡੀ ਮਿਹਰਬਾਨੀ ਆ।
ਬਹੁਤ ਪੁਲਿਸ ਨੇ ਸਾਥ ਦਿੱਤਾ।
ਚਲੋ ਨਹੀਂ ਤਾਂ ਜੇ ਬਾਈ ਹੁਣੇ ਨਾ ਹੁੰਦੇ ਉੱਥੇ ਪਤਾ ਨਹੀਂ ਸੀ ਲੱਗਣਾ ਬਿੱਟੂ ਭਾਜੀ ਨੂੰ ਕਿੱਥੇ ਸੁੱਟਿਆ, ਗੱਡੀ ਕਿੱਥੇ ਆ। ਉਹਨਾਂ ਨੇ ਆਪਣਾ ਗੱਡੀ ਗੁੱਡੀ ਕਿਤੇ ਕਬਾੜ 'ਚ ਵੇਚਤੀ ਜਾਂ ਕਿਤੇ ਹੋਰ। ਬਹੁਤ ਵੱਡਾ ਚਲੋ ਪੁਲਿਸ ਪ੍ਰਸ਼ਾਸਨ ਦਾ ਵੀ ਬਹੁਤ ਧੰਨਵਾਦ ਆ ਜੀ, ਬਹੁਤ ਜਲਦੀ ਉਹਨਾਂ ਨੇ ਕੰਮ ਕੀਤਾ।
ਭਾਜੀ ਆਓ, ਇੱਕ ਮਿੰਟ ਆਓ ਜੀ। ਉਹ ਦੇਖੋ ਜੀ, ਆਪਣੇ ਸਿੱਖ ਫੈਮਿਲੀ ਬੈਠੀ ਹੋਈ ਹੈ ਜੀ, ਕਹਿੰਦੀ ਤੁਸੀਂ ਜੋ ਕੰਮ ਕਰ ਰਹੇ ਹੋ ਪੁੱਤ ਬਹੁਤ ਵਧੀਆ ਕਰ ਰਹੇ ਹੋ, ਇਹ ਗਲਤ ਹੈ, ਉਹਦੀ ਇਨਕੁਆਇਰੀ ਕਰਾਓ ਜਿਹੜੇ ਬੰਦੇ ਨੇ ਆਪਣੇ ਸਿੰਘ ਸਾਹਿਬ ਨੇ ਮਾਰਿਆ। ਆਹ ਦੇਖੋ ਜੀ, ਸਿੱਖ ਫੈਮਿਲੀ ਬੈਠੀ ਹੋਈ ਹੈ ਜੀ।
ਹਾਂਜੀ ਬਾਈ।
ਦੇਖੋ ਜੀ, ਉਹਨਾਂ ਨੇ ਕਿਹਾ ਜੀ ਜੋ ਤੁਸੀਂ ਕੰਮ ਕਰ ਰਹੇ ਬਹੁਤ ਵਧੀਆ ਕੰਮ ਕਰ ਰਹੇ ਹੋ। ਦੇਖੋ ਭਾਜੀ, ਅੱਜ ਆ ਬੰਦਾ ਲੈ ਕੇ ਚੱਲ ਰਿਹਾ, ਪਿੱਛੇ ਕਿਹੜਾ ਕੌਣ ਕਈ ਹਥਿਆਰ ਲੈ ਕੇ ਬੈਠਾ ਹੈ ਭਾਜੀ, ਕਿਹਨੂੰ ਕੋਈ ਨਹੀਂ ਪਤਾ ਭਾਜੀ।
ਕਿਸੇ ਨੂੰ ਨਹੀਂ ਪਤਾ।
ਠੀਕ ਹੈ ਜੀ, ਅਸੀਂ ਅੱਜ ਸਭ ਨੂੰ ਇਹੀ ਬੇਨਤੀ ਕਰ ਰਹੇ ਹਾਂ ਜੀ, ਅਸੀਂ ਇਸ ਬੰਦੇ ਨੂੰ ਸ਼ਰਧਾਂਜਲੀ ਦੇ ਰਹੇ ਹਾਂ ਜੀ। ਮੇਰੀ ਮਾਤਾ ਹੈ, ਤੁਸੀਂ ਮੇਰੇ ਭਰਾ ਹੋ, ਕਿਸੇ ਨੂੰ ਜੇ ਗੁੱਸਾ ਗਿਲਾ ਹੈਗਾ ਜੀ, ਅਸੀਂ ਦੇਖੋ ਜੀ।
ਨਹੀਂ ਨਹੀਂ ਵਾਹਿਗੁਰੂ, ਸਾਨੂੰ ਨਹੀਂ ਹੈ।
ਸਾਨੂੰ ਕੋਈ ਗੁੱਸਾ ਨਹੀਂ ਹੈ।
ਜੋ ਤੁਸੀਂ ਕਰ ਰਹੇ ਹੋ ਇਹ ਸਾਰੇ ਸਾਰੇ ਦੇ ਵਾਸਤੇ ਕਰ ਰਹੇ ਹੋ, ਹਰ ਡਰਾਈਵਰ ਵਾਸਤੇ, ਹਰ ਇੱਕ ਗੱਡੀ ਚਲਾਉਣ ਵਾਸਤੇ। ਅੱਜ ਡਰਾਈਵਰ ਨਾਲ ਹੋਇਆ, ਜਿਹੜੇ ਜਿਨ੍ਹਾਂ ਦੀ ਆਪਣੀ ਗੱਡੀ ਵੇ ਉਹਨਾਂ ਨਾਲ ਵੀ ਹਾਦਸਾ ਹੋ ਸਕਦਾ। ਇਹ ਨਹੀਂ ਕਿ ਸਿਰਫ ਨਿਹੰਗ ਹੀ ਨੇ, ਜਿਹੜੇ ਭਈਏ ਵੀ ਨੇ ਅੱਜ ਕੱਲ੍ਹ ਉਹ ਵੀ ਕਰ ਰਹੇ ਨੇ, ਆਮ ਬੰਦਾ ਵੀ ਕਰ ਰਿਹਾ। ਇਸ ਚੀਜ਼ ਨੂੰ ਰੋਕਥਾਮ ਜ਼ਰੂਰ ਕਰਨੀ ਚਾਹੀਦੀ, ਸਾਡਾ ਪੰਜਾਬ ਇਸ ਟਾਈਮ ਬਚੇ। ਬਿਲਕੁਲ ਇਹ ਮੈਂ ਕਲੀਅਰ ਖੋਲ ਕੇ ਬੋਲਾਂਗੀ, ਇਹ ਜੋ ਤੁਸੀਂ ਕਰ ਰਹੇ ਹੋ ਬਹੁਤ ਵਧੀਆ। ਵਾਹਿਗੁਰੂ ਤੁਹਾਨੂੰ ਅੱਗੇ ਚੜ੍ਹਦੀ ਕਲਾ ਬਖਸ਼ੇ।
ਚਲੋ ਇਹ ਹੁਣ ਦੇਖ ਸਕਦੇ ਹੋ ਵੀ ਇਹਨਾਂ ਦਾ ਰੋਸ ਵੀ ਆ ਤੇ ਰੋਸ ਇਹਨਾਂ ਨੇ ਜਿਹੜਾ ਪ੍ਰਗਟ ਕੀਤਾ, ਜ਼ਰੂਰ ਪ੍ਰਸ਼ਾਸਨ ਨੇ ਵੀ ਕਾਰਵਾਈ ਕੀਤੀ ਆ, ਪ੍ਰਸ਼ਾਸਨ ਨੇ ਵੀ ਜਿਹੜੇ ਆ ਬੰਦੇ ਫੜੇ ਨੇ, ਪਰ ਸਭ ਤੋਂ ਵੱਡੀ ਗੱਲ ਜਿਹੜੇ ਇਹਨਾਂ ਦੇ ਅਧਿਕਾਰ ਹੈ, ਕਿਉਂਕਿ ਜੀਣ ਦਾ ਅਧਿਕਾਰ ਸਭ ਤੋਂ ਪਹਿਲਾਂ ਅਧਿਕਾਰ ਆ। ਕਿਸੇ ਵਿਅਕਤੀ ਨੂੰ ਬੜੇ ਅਧਿਕਾਰ ਹੁੰਦੇ ਆ, ਪਰ ਸਭ ਤੋਂ ਪਹਿਲਾ ਅਧਿਕਾਰ ਜਿਹੜਾ ਹੈ ਉਹ ਜੀਣ ਦਾ ਅਧਿਕਾਰ ਹੁੰਦਾ। ਇੱਥੇ ਤੱਕ ਕਿ ਕ੍ਰਿਮੀਨਲ ਨੂੰ ਤੱਕ ਜਿਹੜਾ ਹੈ ਉਹ ਅਧਿਕਾਰ ਦਿੱਤਾ ਜਾਂਦਾ। ਤੇ ਇਹ ਤਾਂ ਡਰਾਈਵਰ ਨੇ, ਇਹ ਤਾਂ ਜਿਹੜਾ ਘਰ ਛੱਡ ਕੇ ਜਾਂਦੇ ਆ, ਕਿੰਨੇ ਕਿੰਨੇ ਦੇਰ ਘਰੇ ਨਹੀਂ ਆਉਂਦੇ, ਆਪਣੀਆਂ ਗੱਡੀਆਂ ਇਹਨਾਂ ਦੀਆਂ ਹੁੰਦੀਆਂ, ਉਹ ਗੱਡੀਆਂ ਜਿਹੜੀਆਂ ਨੇ ਰਿਸਕ 'ਚ ਆਪਣੀ ਜਾਨ ਵੀ ਪਾਉਂਦੇ ਆ, ਆਪਣੇ ਆਪ ਨੂੰ ਵੀ ਪਾਉਂਦੇ ਆ, ਤਾਂ ਇਹਨਾਂ ਦੀ ਸੇਫਟੀ ਵੀ ਬਹੁਤ ਜ਼ਿਆਦਾ ਜ਼ਰੂਰੀ ਆ। ਸੋ ਕੈਮਰਾ ਪਰਸਨ ਅਮਿਤ ਖੰਨਾ ਦੇ ਨਾਲ ਮੈਂ ਹਾਕੂ ਵਰਜੋਤ ਸਿੰਘ।
ਹਾਂ ਚੱਲਦੀ।
ਹਾਂਜੀ ਸਰ, ਅੱਜ ਜੋ ਪ੍ਰੈਸ ਕਾਨਫਰੰਸ ਹੈ
ਤੇ ਬੇਸਿਕਲੀ ਕੱਲ੍ਹ ਸਵੇਰੇ ਅਰਲੀ ਮਾਰਨਿੰਗ ਸਾਡੇ ਕੋਲ ਇੱਕ ਇਨਫੋਰਮੇਸ਼ਨ ਆਈ ਕਿ ਇੱਕ ਗੁਰਮੀਤ ਸਿੰਘ ਨਾਮ ਦਾ ਬੰਦਾ ਹੈ, ਇਹ ਲੁਧਿਆਣਾ ਸ਼ਹਿਰ ਗ੍ਰੈਂਡ ਵਾਕ ਮਾਲ ਦੇ ਬਾਹਰੋਂ ਆਪਣੀ ਗੱਡੀ ਲੈ ਕੇ ਡਰਾਈਵਰੀ ਦਾ ਕੰਮ ਕਰਦਾ ਹੈ ਤੇ ਟੈਕਸੀ ਲੈ ਕੇ ਚੱਲਿਆ ਤੇ ਅੱਗੇ ਜਾ ਕੇ ਇਹਦੇ ਫੋਨ ਦੀ ਲੋਕੇਸ਼ਨ ਬੰਦ ਆ ਗਈ।
ਅੱਗੇ ਕੈਮਰਾ ਭਾਈ ਗਾੜੀ ਪਿੱਛੇ ਕਰ ਸਕਦੇ ਹੋ ਸਰ।
ਇਹਦੇ ਸਾਥੀਆਂ ਨੇ ਸਾਨੂੰ ਇਤਲਾਹ ਦਿੱਤੀ ਤੇ ਨਾਲ ਜਿਹੜੀ ਹੈਗੀ ਹੈ ਇਹਦੀ ਲਾਪਤਾ, ਮਤਲਬ ਬੰਦੇ ਦੇ ਨਾਲ ਗੱਲ ਨਹੀਂ ਹੋ ਪਾ ਰਹੀ, ਇਹਦਾ ਫੋਨ ਸਵਿਚ ਆਫ ਆ ਰਿਹਾ ਸੀ ਤੇ ਇਹਦੀ ਜਿਹੜੀ ਲਾਈਵ ਲੋਕੇਸ਼ਨ ਇਹਨੇ ਆਪਣੀ ਸਾਥੀ ਨੂੰ ਸੈਂਡ ਕੀਤੀ ਹੋਈ ਸੀ, ਉਹਦੀ ਲੋਕੇਸ਼ਨ ਆਫ ਹੋ ਗਈ। ਸੋ ਉਹਨਾਂ ਨੂੰ ਸ਼ੱਕੀ ਲੱਗਿਆ ਮਾਮਲਾ ਵੀ ਕੀ ਹੋ ਗਿਆ, ਤੇ ਉਹਨਾਂ ਨੇ ਸਾਡੇ ਪੁਲਿਸ ਨਾਲ ਇਨਫੋਰਮੇਸ਼ਨ ਸ਼ੇਅਰ ਕੀਤੀ। ਇਮੀਡੀਏਟਲੀ ਸਾਡੀਆਂ ਟੀਮ ਅਸੀਂ ਐਕਟਿਵ ਕਰਕੇ ਸਾਨੂੰ ਵੀ ਮਤਲਬ ਇਹ ਕਾਫੀ ਸੀਰੀਅਸ ਮੈਟਰ ਲੱਗਿਆ ਕਿ ਇੱਦਾਂ ਲੁਧਿਆਣਾ ਸ਼ਹਿਰ ਤੋਂ ਗ੍ਰੈਂਡ ਵਾਕ ਬਾਹਰੋਂ ਬੰਦਿਆਂ ਨੇ ਟੈਕਸੀ ਕੀਤੀ ਹੈ, ਮੁੜ ਕੇ ਨਾ ਬੰਦਾ ਲੱਭ ਰਿਹਾ ਨਾ ਉਹਨਾਂ ਦੀ ਗੱਡੀ ਹੈ, ਕਿ ਮਤਲਬ ਇਹ ਬਲਾਈਂਡ ਇੱਕ ਤਰ੍ਹਾਂ ਕੇਸ ਹੋ ਗਿਆ ਸਾਡੇ ਲਈ। ਨਾ ਤਾਂ ਉਹਦੇ ਵੇਅਰ ਅਬਾਊਟ ਪਤਾ ਚੱਲ ਰਿਹਾ ਸੀ ਬੰਦੇ ਦੇ, ਨਾ ਉਹਦੀ ਕੋਈ ਡੈੱਡ ਬੋਡੀ ਮਿਲੀ। ਸੋ ਸਾਨੂੰ ਸਾਰੇ ਐਂਗਲਸ ਤੋਂ ਅਸੀਂ ਇਹਦੀ ਤਫਤੀਸ਼ ਸ਼ੁਰੂ ਕੀਤੀ ਤੇ ਵਿਦਇਨ 3 ਤੋਂ 4 ਘੰਟੇ ਹੀ ਸਾਨੂੰ ਜਿਹੜੇ ਇਹਨਾਂ ਦੋਸ਼ੀਆਂ ਦਾ ਪਤਾ ਚੱਲਿਆ। ਇਹ ਗੱਲ ਇਸ ਤਰ੍ਹਾਂ ਹੋਈ ਕਿ ਜਿਹੜੇ ਤਿੰਨ ਬੰਦੇ ਸੀਗੇ, ਹਰਪ੍ਰੀਤ ਉਰਫ ਹੈਪੀ, ਗੁਰਤੇਜ ਤੇ ਗੁਰਵੰਤ, ਇਹ ਤਿੰਨ ਬੰਦਿਆਂ ਨੇ ਹਾਇਰ ਕੀਤੀ ਸੀ ਬੇਸਿਕਲੀ ਉਹਦੀ ਟੈਕਸੀ। ਤੇ ਮੁੜ ਕੇ ਜਦੋਂ ਇਹਨਾਂ ਦਾ ਬੇਸਿਕ ਆਈਡੀਆ ਸੀਗਾ ਉਹਨੂੰ ਲੁੱਟ ਕਰਨ ਦਾ, ਤੇ ਜਦੋਂ ਜਿਹੜਾ ਗੁਰਮੀਤ ਸੀ, ਇਹ ਕਾਫੀ ਦਲੇਰੀ ਨਾਲ ਇਹਨੇ ਉਹਨਾਂ ਦਾ ਸਾਹਮਣਾ ਕੀਤਾ ਤੇ ਕਨਫਰੰਟ ਕੀਤਾ, ਪਰ ਇਹ ਕਿਉਂਕਿ ਤਿੰਨ ਬੰਦੇ ਸੀ, ਇਹਨਾਂ ਨੇ ਉਹਨੂੰ ਓਵਰਪਾਵਰ ਕਰਕੇ ਉਹਦਾ ਮਰਡਰ ਕੀਤਾ ਖੰਜਰ ਦੇ ਨਾਲ ਵਾਰ ਕਰਕੇ, ਤੇ ਅਲਟੀਮੇਟਲੀ ਉਹਦੀ ਜਿਹੜੀ ਸੁਧਾਰ ਕਨਾਲ ਹੈ ਉਹਦੇ ਉੱਤੇ ਉਹਦੀ ਬੋਡੀ, ਉਹਨੂੰ ਜਿਹੜੀ ਡੈੱਡ ਬੋਡੀ ਉਹਨੂੰ ਉਹਦੇ ਵਿੱਚ ਗਿਰਾਤਾ। ਤੇ ਇਹ ਸਾਰਾ ਅਸੀਂ ਨਾਲ ਦੀ ਨਾਲ ਹੀ ਬੰਦੇ ਜਿਹੜੇ ਤਿੰਨੋਂ ਸੀਗੇ, ਤੇ ਮੁੜ ਕੇ ਫਿਰ ਅਸੀਂ ਤਫਤੀਸ਼ ਸ਼ੁਰੂ ਕੀਤੀ। ਇਹਨਾਂ ਦਾ ਇੱਕ ਦੋ ਮੋਟਰਸਾਈਕਲ ਸਾਨੂੰ ਲੱਭੇ ਸੀਸੀਟੀਵੀ ਕੈਮਰਾਸ ਤੋਂ, ਜਦੋਂ ਇਹਨਾਂ ਨੇ ਗੱਡੀ ਟੈਕਸੀ ਕੀਤੀ ਸੀ ਰਾਤ 2:45 ਵਜੇ, ਤੇ ਉਸ ਤੋਂ ਪਹਿਲਾਂ ਇਹ ਦੋ ਮੋਟਰਸਾਈਕਲ ਉੱਥੇ ਖੜ੍ਹਾ ਕੇ ਗਏ। ਉਹ ਨੰਬਰਾਂ ਦੀ ਡਿਟੇਲ ਲੈ ਕੇ ਮੋਟਰਸਾਈਕਲ ਦੇ ਨੰਬਰਾਂ ਦੀ ਅੱਗੇ ਤਫਤੀਸ਼ ਚੱਲੀ ਤੇ ਉਹਦੇ ਉੱਤੋਂ ਸਾਨੂੰ ਪਤਾ ਚੱਲਿਆ ਵੀ ਇਹ ਮੰਗਵੇਂ ਮੋਟਰਸਾਈਕਲ ਸੀਗੇ, ਇਹ ਇਹਨਾਂ ਨੇ ਆਪਣੇ ਅੱਗੇ ਕਿਸੇ ਦੋਸਤ ਤੋਂ ਮੰਗੇ ਸੀ। ਉਹਨਾਂ ਨੇ ਸਾਨੂੰ ਇਹਦੇ ਬਾਰੇ ਇਨਫੋਰਮੇਸ਼ਨ ਦਿੱਤੀ। ਅੱਗੇ ਇਹਨਾਂ ਦੀ ਸੀਡੀਆਰ ਐਨਾਲਾਈਜ਼ ਕੀਤੀ ਗਈ ਤੇ ਉਹ ਸੀਡੀਆਰ ਦੇ ਵਿੱਚ ਸਾਨੂੰ ਨੰਬਰ ਆਏ, ਉਹਨਾਂ ਦੀ ਲੋਕੇਸ਼ਨ ਮੁੜ ਕੇ ਫਿਰ ਰੋਪੜ ਜ਼ਿਲ੍ਹੇ ਦੇ ਵਿੱਚ ਨੂਰਪੁਰ ਬੇਦੀ ਆ ਰਹੀ ਸੀ। ਸੋ ਇਹ ਅਸੀਂ ਤਿੰਨੋਂ ਬੰਦੇ, ਸਾਡੀ ਜਿਹੜੀ ਟੀਮਾਂ ਬਣਾਈਆਂ ਸੀ ਵੱਖ-ਵੱਖ ਐਸਪੀਡੀ ਮੈਡਮ ਦੇ ਅੰਡਰ, ਨਾਲ ਡੀਐਸਪੀਡੀ, ਡੀਐਸਪੀ ਦਾਖਾ, ਐਸਐਚਓ ਤੇ ਇੰਚਾਰਜ ਸੀਆਈਏ, ਇਹਨਾਂ ਦੀਆਂ ਮਲਟੀਪਲ ਟੀਮਾਂ ਨੇ ਸਾਰੇ ਐਂਗਲਸ ਤੋਂ ਕਰਦੇ ਹੋਏ ਕਾਰਵਾਈ ਨੂਰਪੁਰ ਬੇਦੀ ਤੋਂ ਤਿੰਨੋਂ ਬੰਦੇ ਕੱਲ੍ਹ ਅਰੈਸਟ ਕਰ ਲਏ ਤੇ ਅੱਜ ਇਹਨਾਂ ਦਾ ਰਿਮਾਂਡ ਲੈ ਕੇ ਅੱਗੇ ਤਫਤੀਸ਼ ਜਾਰੀ ਹੈ।
ਬੋਡੀ ਮਿਲ ਗਈ ਜੀ?
ਜਿਹੜੀ ਡੈੱਡ ਬੋਡੀ ਹੈ ਜੀ, ਉਹ ਅਸੀਂ ਚਾਰ ਟੀਮਾਂ ਲਗਾਈਆਂ ਹੋਈਆਂ ਨੇ ਗੋਤਾਖੋਰਾਂ ਦੇ ਨਾਲ, ਉਹ ਸਾਨੂੰ ਉਮੀਦ ਹੈ ਕਿ ਕਾਫੀ ਜਲਦੀ ਕਨਾਲ ਚੋਂ ਰਿਕਵਰ ਹੋ ਜਾਏਗੀ।
ਤੇ ਗੱਡੀ ਸਰ ਜਿਹੜੀ?
ਗੱਡੀ ਰਿਕਵਰ ਹੋ ਗਈ ਹੈ। ਗੱਡੀ ਇਹਨਾਂ ਦੀ ਨਿਸ਼ਾਨ, ਉਹ ਗੱਡੀ ਬੇਸਿਕਲੀ ਹਿੱਸੋਵਾਲ ਪਿੰਡ ਹੈਗਾ, ਉਹਦੇ ਕੰਢੇ ਤੋਂ ਹੋਈ ਹੈ।
ਉਹ ਕਿੱਥੋਂ ਹੋਈ ਹੈ ਜੀ?
ਪਹਿਲਾਂ ਵੀ ਇਹ ਇਹਨਾਂ ਨੇ ਕੀਤੀ ਵਾਰਦਾਤ ਜੀ?
ਨਹੀਂ, ਪਹਿਲਾਂ ਇਹਨਾਂ ਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਵੀ ਚੈੱਕ ਕਰਾਇਆ ਜੀ, ਉਹਦੇ ਮੁਤਾਬਕ ਕੋਈ ਇਹਨਾਂ ਦਾ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਹੈ। ਇਹਨਾਂ ਨੇ ਇਹ ਵਾਰਦਾਤ ਨੂੰ ਅੰਜਾਮ ਦੇਣ ਲਈ ਪਹਿਲੀ ਵਾਰੀ ਇਹ ਪਲਾਨ ਬਣਾਇਆ ਤੇ ਇਹ ਵਾਰਦਾਤ ਹੋਈ।
ਹੋਰ ਵੀ ਹੈਗਾ ਇਹਨਾਂ ਨਾਲ?
ਨਹੀਂ, ਇਹ ਤਿੰਨ ਬੰਦੇ ਹੈ ਜੀ। ਬਾਕੀ ਜਿਹੜੀ ਜਿਨ੍ਹਾਂ ਨੂੰ ਇਹਨਾਂ ਨੇ ਕੋਈ ਇਹਨਾਂ ਤੋਂ ਇਹਨਾਂ ਨੇ ਸਪੋਰਟ ਲਈ ਕਿਸੇ ਤੋਂ ਕੋਈ ਵੀ ਤਰੀਕੇ ਦੀ ਕੋਈ, ਉਹ ਸਾਰੀ ਹੁਣ ਅਸੀਂ ਡਿਟੇਲ 'ਚ ਅਸੀਂ ਅੱਜ ਰਿਮਾਂਡ ਲੈ ਲਿਆ ਇਹਨਾਂ ਦਾ, ਪੇਸ਼ ਕਰਦੇ ਹਾਂ ਤੇ ਅੱਗੇ ਕੋਈ ਵੀ ਫਾਈਨੈਂਸ਼ੀਅਲ ਕੀ ਹੈ ਇਹਨਾਂ ਦਾ ਟ੍ਰੇਲ ਜਾਂ ਇਹਨਾਂ ਨੇ ਕਿਹੜੇ ਜਿਹੜੇ ਮੋਟਰਸਾਈਕਲ ਹੈ ਉਹ ਕਿਹਦੇ ਨਾਮ ਤੇ, ਜਿਵੇਂ ਮੈਂ ਤੁਹਾਨੂੰ ਦੱਸਿਆ ਇੱਕ ਮੋਟਰਸਾਈਕਲ ਤਾਂ ਮੰਗਵਾ ਸੀਗਾ, ਦੂਜਾ ਕੀ ਇਹਨਾਂ ਇਹ ਤਿੰਨਾਂ ਚੋਂ ਕੀ ਹੈਗਾ, ਉਹ ਸਾਰੀ ਡਿਟੇਲ ਜਿਹੜੀ ਹੈਗੀ ਉਹ ਅਸੀਂ ਡਿਟੇਲ ਚੈੱਕ ਕਰਕੇ ਫਿਰ ਰਿਮਾਂਡ 2 ਦਿਨ ਦਾ ਹੈਗਾ ਜੀ।
ਤੇ ਰਿਮਾਂਡ ਕਿੰਨੇ ਦਿਨ ਦਾ? ਸਰ, ਕਿੱਥੋਂ ਦੇ ਰਹਿਣ ਵਾਲੇ ਸੀ ਇਹ ਜੀ?
ਇਹ ਬੇਸਿਕਲੀ ਜੀ ਸਾਡੇ ਆਪਣੇ ਮੁੱਲਾਪੁਰ ਦੇ ਏਰੀਆ ਦੇ ਹੀ ਰਹਿਣ ਵਾਲੇ ਸੀਗੇ।
ਕਿੱਥੋਂ ਦੇ ਰਹਿਣ ਵਾਲੇ ਸੀ?
ਦੋ ਬੰਦੇ ਮੋਹੀ ਦੇ ਰਹਿਣ ਵਾਲੇ ਸੀਗੇ ਤੇ ਇੱਕ ਮੁੱਲਾਪੁਰ ਦਾ।
ਠੀਕ ਹੈ ਜੀ, thank you.
Sir, ਕਿੰਨੇ ਘੰਟੇ ਦੇ ਵਿੱਚ ਹੋਏਗਾ ਕੇਸ ਹੁਣ?
ਇਹ ਅਸੀਂ ਵਿਦਇਨ ਮਤਲਬ ਕੱਲ੍ਹ ਸਵੇਰੇ ਸਾਡੇ ਕੋਲ 6 6:30 ਵਜੇ ਇਨਫੋਰਮੇਸ਼ਨ ਆਈ, ਇਨਫੈਕਟ ਮੇਰੇ ਫੋਨ ਤੇ ਆਈ ਸੀ ਤੇ ਮੈਂ ਆਪਦੇ ਆਪਣੇ ਅਫਸਰਾਂ ਨੂੰ ਡਿਟੇਲ ਐਕਟਿਵ ਕੀਤਾ ਤੇ ਨਾਲ ਦੀ ਨਾਲ ਇਹਨਾਂ ਨੇ ਵਿਦਇਨ 3 to 4 hours, ਮਤਲਬ 10 ਵਜੇ ਨੂੰ ਅਸੀਂ ਕਲੀਅਰ ਕਰਤਾ ਸੀਗਾ ਤੇ ਦੁਪਹਿਰੇ ਤੱਕ ਬੰਦੇ ਵੀ ਅਸੀਂ ਫੜ ਲਏ ਸੀਗੇ, ਸਾਰਾ ਉਹ ਅਸੀਂ ਟਰੇਸ ਕਰ।
ਕਾਰ ਲੁੱਟ ਕੇ ਉਹਦਾ ਕਰਨਾ ਕੀ ਕੋਈ ਦਾ ਪਤਾ ਲੱਗਿਆ?
ਨਹੀਂ, ਕਾਰ ਲੁੱਟਣਾ ਉਹਨਾਂ ਦਾ ਪਰਪਸ ਨਹੀਂ ਸੀ, ਸਿਰਫ ਬੰਦੇ ਦੀ ਲੁੱਟ ਕਰਕੇ ਉਹਦੇ ਪੈਸੇ ਜਾਂ ਮੋਬਾਈਲ ਵਗੈਰਾ ਸੀ। ਜਦੋਂ ਉਹ ਓਵਰਪਾਵਰ ਹੋ ਗਿਆ ਬੰਦਾ, ਮਤਲਬ ਉਹਨੇ ਅੱਗੇ ਕਨਫਰੰਟ ਕੀਤਾ, ਤਾਂ ਫਿਰ ਇਹ ਬੰਦੇ ਕਿਉਂਕਿ ਤਿੰਨ ਸੀਗੇ, ਇਹਨਾਂ ਨੇ ਸੋਚਿਆ ਵੀ ਸਾਡੀ ਕਿਤੇ ਭੇਦ ਨਾ ਖੁੱਲ੍ਹ ਜਾਏ ਜਾਂ ਸਾਨੂੰ ਨਾ ਕੋਈ ਪੁਲਿਸ ਨੂੰ ਇਨਫੋਰਮ ਕਰ ਦੇ ਉਹ ਬੰਦਾ ਜਾਂ ਕੁਛ, ਕਿਉਂਕਿ ਇਹਨਾਂ ਦੀ ਗੱਡੀ 'ਚ GPS ਵਗੈਰਾ ਵੀ ਲੱਗਿਆ ਹੁੰਦਾ। ਸੋ ਇਹਨਾਂ ਨੂੰ ਇਸ ਗੱਲ ਦੀ ਇਤਲਾਹ ਸੀਗੀ, ਇਹਨਾਂ ਨੂੰ ਇਸ ਗੱਲ ਦੀ ਇਲਮ ਸੀਗਾ, ਸੋ ਇਹਨਾਂ ਨੇ ਫਿਰ ਇਹ ਵੱਡਾ ਸਟੈਪ ਚੱਕਿਆ।
Thank you.
Sir, ਇਹਦੇ 'ਚ ਇੱਕ ਤਾਂ ਇਹ ਜਿਹੜੀ ਗ੍ਰੈਂਡ ਬਾਕਸ ਹੈ ਤਾਂ ਲੁਧਿਆਣੇ ਦੀ ਨਹੀਂ ਪੈਂਦਾ, ਆਪਣੇ ਨਾਲ ਕਿਵੇਂ ਜੁੜਿਆ ਕੇਸ ਇਹ?
ਨਹੀਂ, ਕਿਉਂਕਿ ਅਲਟੀਮੇਟਲੀ ਜੀ ਜਿਹੜਾ ਫਿਰ ਬੇਸਿਕਲੀ ਇਨਫੋਰਮੇਸ਼ਨ ਸਾਡੇ ਕੋਲ ਆਈ, ਉਹਨਾਂ ਨੇ ਇਹ ਦੱਸਿਆ ਵੀ ਰਾਏਕੋਟ ਨੂੰ ਜਾ ਰਹੇ ਸੀਗੇ। ਜਿਹੜੀ ਉਹਦੀ ਲਾਈਵ ਲੋਕੇਸ਼ਨ ਸੀ ਨਾ, ਇਹ ਕੀ ਕਰਦੇ ਨੇ, ਕਿਉਂਕਿ ਜਿਹੜੇ ਟੈਕਸੀ ਡਰਾਈਵਰ ਹੁੰਦੇ ਨੇ ਆਪਣੀ ਇੱਕ ਦੂਜੇ ਨੂੰ ਲੋਕੇਸ਼ਨ ਸ਼ੇਅਰ ਕਰ ਦਿੰਦੇ ਹੁੰਦੇ ਨੇ ਸਾਥੀਆਂ ਨੂੰ ਕਿ ਤਾਂ ਕਿ ਸਾਨੂੰ ਕੋਈ ਪ੍ਰੋਬਲਮ ਨਾ ਆਵੇ, ਜੇ ਕਿਤੇ ਕੋਈ ਬਾਈ ਚਾਂਸ ਇਹੋ ਜਿਹੀ ਵਾਰਦਾਤ ਹੋ ਜਾਏ ਤਾਂ ਸਾਡੇ ਦੂਜੇ ਸਾਥੀ ਨੂੰ ਪਤਾ ਹੋਵੇ।
ਓਕੇ ਜੀ
ਤੇ ਜਿਹੜੀ ਉਹਦੀ ਲਾਸਟ ਲੋਕੇਸ਼ਨ ਬੰਦ ਹੋਈ, ਉਹ ਸਾਡੇ ਏਰੀਏ 'ਚ ਆਈ, ਤਾਂ ਉਹਨਾਂ ਨੇ ਸੋਚਿਆ ਵੀ ਅਸੀਂ ਲੁਧਿਆਣਾ ਰੂਰਲ ਪੁਲਿਸ ਨੂੰ ਕੰਟੈਕਟ ਕਰੀਏ, because last location ਜਿਹੜੀ ਉਹਦੀ ਠੀਕ ਠਾਕ ਆ ਰਹੀ ਸੀ 3:40 ਮਿੰਟ ਤੱਕ, ਉਹ ਸਾਡੇ ਹਿੱਸੋਵਾਲ ਪਿੰਡ ਦੀ ਆ ਰਹੀ ਸੀ।
ਜੀ ਸਰ।
ਉਸ ਤੋਂ ਬਾਅਦ ਮੋਬਾਈਲ ਬੰਦ ਹੋਇਆ, ਉਹਨਾਂ ਨੇ ਇਮੀਡੀਏਟਲੀ ਸਾਨੂੰ ਕੰਟੈਕਟ ਕੀਤਾ ਤੇ ਅਸੀਂ ਐਕਟਿਵ ਹੋ ਗਏ।
ਸਰ, ਇਹਨਾਂ ਦੀ ਉਮਰ ਕਿੰਨੀ ਕੁ ਹੈ ਜੀ?
ਇਹਨਾਂ ਦੀ ਉਮਰ ਕਰੀਬ 22 ਤੋਂ 23 ਸਾਲ ਹੈ ਜੀ ਮੁੰਡਿਆਂ ਦੀ।
ਤਿੰਨਾਂ ਦੀ ਸਰ?
ਹਾਂ, 22 23, 22 23 ਸਾਲ ਦੀ ਉਮਰ ਦੇ।
ਇਹਨਾਂ ਦੀ ਸਰ ਕੋਈ ਨਿਹੰਗ ਸਿੰਘ ਵੀ ਹੈ?
ਇਹਦੇ ਵਿੱਚੋਂ ਇੱਕ ਨਿਹੰਗ ਬਾਣੇ ਦਾ ਹੈਗਾ ਜੀ ਹਰਪ੍ਰੀਤ ਹੈਪੀ। ਉਹ ਡਿਟੇਲ ਅਸੀਂ ਚੈੱਕ ਕਰ ਰਹੇ ਹਾਂ ਵੀ ਉਹਦਾ ਕੀ ਪਿੱਛੇ ਬੈਕਗ੍ਰਾਉਂਡ ਹੈ, ਕਿਹੜੀ ਐਸੋਸੀਏਸ਼ਨ ਕਿਹਦੇ ਨਾਲ ਹੈਗੀ, ਉਹ ਚੈੱਕ ਕਰ ਰਹੇ
ਜਦੋਂ ਅਰੈਸਟ ਕੀਤਾ ਨਿਹੰਗ ਬਾਣੇ 'ਚ ਹੀ ਸੀਗਾ ਸਰ?
ਹਾਂ। ਜੀ।
ਜੀ, ਠੀਕ ਹੈ ਸਰ।
ਠੀਕ ਹੈ ਸਰ।